ਇਹ ਜਿਹੜੀਆਂ ਇੱਟਾਂ ਰੋੜੇ ਤੇ ਕੱਚ ਖਿਲ ਰਿਹਾ ਵਾ, ਇੰਨਾ ਕਿੱਥੇ ਗੁੰਡਾਗਰਦੀ ਦਾ ਨਾਸ਼ ਹੋਇਆ ਵਾ।
ਇੱਧਰੋਂ ਮੈਂ ਆਉਂਦਾ, ਇੱਧਰੋਂ ਇਹ ਆਉਂਦੇ ਸੀ। ਉਹਨੇ ਮੇਰੇ ਵੱਲ ਥੋੜ੍ਹਾ ਜਿਹਾ ਗੌਰ ਨਾਲ ਵੇਖਿਆ ਤੇ ਮੈਨੂੰ ਕਹਿੰਦਾ ਕਿ ਹਾਂ ਵੀ ਕੀ ਕੀ ਵੇਖਣਾ ਮੈਨੂੰ ਕਹਿੰਦਾ। ਤੇ ਮੈਂ ਕਿਹਾ ਮੈਂ ਕੀ ਵੇਖਣਾ? ਕਹਿੰਦਾ ਕਿਹੜੀ ਖੁੰਦੇ ਕੱਢਣੀ ਕੱਢ ਲੈ ਕੋਈ।
ਇਹ ਉੱਧਰੋਂ ਸ਼ਰਾਬ ਪੀਤੀ ਤੁਰਿਆ ਆਉਣ ਡਿਆ ਸੀ, ਮੇਰੇ ਤੋਂ ਅੱਗੇ ਲੰਘ ਗਿਆ ਜਦੋਂ, ਤੇ ਇਹਨੇ ਗਾਲ ਜਿਹੀ ਕੱਢੀ ਤੇ ਮੇਰੇ ਤੋਂ ਪਿੱਛੇ ਮੇਰਾ ਫਰੈਂਡ ਆ ਰਿਹਾ ਸੀ, ਉਹਨੇ ਆਵਾਜ਼ ਦਿੱਤੀ, ਕਹਿੰਦਾ ਤੂੰ ਗਾਲਾਂ ਕਿਹਨੂੰ ਕੱਢਣ ਡਿਆ ਵਾ? ਤੇ ਉਹ ਕਹਿੰਦਾ ਗਾਲਾਂ ਕੱਢਣ, ਕਹਿੰਦਾ ਜਿਹੜੀ ਤੁਸੀਂ ਵੇਖਣਾ ਵੇਖ ਲਓ, ਤੁਸੀਂ ਤੁਹਾਡੀ ਮੱਛਰ ਲਾਉਂਦੇ ਆ, ਇਹ ਕਰਦੇ ਵਾ।
ਕੋਈ ਗੱਲ ਨਹੀਂ ਕੀਤੀ ਸੰਦੀਪ ਨਾਲ, ਕੋਈ ਗੱਲ ਨਹੀਂ ਹੋਈ ਗਾਲ ਗਲੋਚੀ ਵੱਲੋਂ, ਠੀਕ ਹੈ ਜੀ।
ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਵੀ ਤੁਸੀਂ ਜਦੋਂ ਲੱਖੇ ਦੇ ਨਾਲ ਝਗੜਾ ਕੀਤਾ ਵਾ, ਲੱਖੇ ਦਾ ਪਰਨਾ ਜਿਹੜਾ ਲਾਹ ਕੇ ਤੁਸੀਂ ਇੱਕ ਉੱਤੇ Instagram ਤੇ ਇੱਕ ਵੀਡੀਓ ਪਾਈ ਗਈ ਹੈ ਤੁਹਾਡੇ ਵੱਲੋਂ, ਉੱਤੇ ਗਾਲਾਂ ਵੀ ਲਿਖੀਆਂ ਗਈਆਂ ਵਾ।
ਉਹ ਪੱਗ ਟੰਗ ਕੇ ਉੱਥੇ ਗਾਲਾਂ ਲਿਖੀਆਂ ਉਹਨਾਂ ਨੇ ਖੰਭੇ 'ਤੇ ਬੰਨ੍ਹ ਕੇ, ਤੇ ਉੱਤੇ ਆਪਣੀ ਇੰਸਟਾ ਦੇ ਪੇਜ 'ਤੇ ਸਟੋਰੀ ਪਾਈ ਤੇ ਅਸੀਂ ਸਕਰੀਨਸ਼ੋਟ ਲਿਆ ਵਾ।
ਮੇਰੀ ਆਈਡੀ ਤੋਂ ਕਿਤੇ ਪਈ ਹੋਵੇ ਤੇ ਜ਼ਿੰਮੇਵਾਰ ਮੈਂ ਹਾਂ। ਮੈਂ ਆਪਣੇ ਅੰਦਰ ਆ ਗਿਆ, ਅਰਸ਼ ਮੇਰਾ ਭਾਂਜਾ ਉਹ ਵੀ ਅੰਦਰ ਆ ਗਏ। ਅਸੀਂ ਆਪਣਾ ਬੂਹਾ ਬੰਦ ਕਰ ਲਿਆ। ਅਸੀਂ ਰੋਟੀ ਪਾਣੀ, ਹਾਲੇ ਮੰਮੀ ਮੇਰੀ ਰੋਟੀ ਪਾਣੀ ਮਤਲਬ ਕਿ ਆਟਾ ਗੁੰਨਣ ਦੀ ਆ, ਰੋਟੀ ਪਾਣੀ ਪਕਾਉਣ ਲੱਗੇ ਆ, ਇੰਨੇ ਚਿਰ ਨੂੰ ਭਾਈ 50-60 ਮੁੰਡੇ ਆ ਗਏ।
ਤੁਹਾਡੇ ਤੇ ਵੀ ਸੰਦੀਪ ਹੋਣਾਂ ਨੇ ਜਾਂ ਜਿਹੜੇ ਲੱਖੇ ਨੇ ਇਲਜ਼ਾਮ ਲਗਾਏ ਨੇ ਵੀ ਤੁਸੀਂ ਕੋਈ ਟੋਕੇ ਦੇ ਨਾਲ ਉਹਨਾਂ ਦਾ ਵਾਰ ਕੀਤਾ ਵਾ, ਉਹਦੀ ਹੱਥ ਤੇ ਜਿਹੜਾ ਸੱਟ ਲੱਗੀ ਆ, ਉਹ ਕੱਟ ਲੱਗਾ ਕਾਫੀ।
ਠੀਕ ਹੈ, ਇਹ ਚੱਲ ਗਿਆ ਟੋਕਾ ਲੈਣ, ਆਉਂਦਿਆਂ ਇਹਨੇ ਕੀ ਕੀਤਾ, ਉਹਦੀ ਬਾਂਹ 'ਤੇ ਮਾਰਿਆ। ਠੀਕ ਹੈ, ਮੈਂ ਭੱਜਣ ਲੱਗਾ, ਮੇਰੇ ਪੈਰ 'ਤੇ ਮਾਰਤਾ ਉਹਨੇ। ਹੁਣ ਹਥਿਆਰ ਤੇ 7-8 ਜਾਣੇ ਸੀ, ਹੋ ਸਕਦਾ ਪਿਸਟਲ ਵੀ ਹੋ ਸਕਦਾ ਇਹਨਾਂ ਕੋਲ, ਇਹ ਨਹੀਂ ਮੁੰਡਾ ਹਾਲੀ ਨਵਾਂ ਨਵਾਂ ਅੰਦਰੋਂ ਆਇਆ ਵਾ ਪੀਤਾ ਪੀਤਾ, ਜਿਹਨੇ ਮੇਰੇ 'ਤੇ ਗੋਲੀਆਂ ਚਲਾਈਆਂ ਸੀ ਉਹ ਇਹਨਾਂ ਦੇ ਨਾਲ ਆ ਇਸ ਟਾਈਮ।
ਉਹਨਾਂ ਸਾਰਾ ਆਪੇ ਸੱਟਾਂ ਲਾ ਕੇ ਆਪੇ ਹਸਪੀਟਲ ਦਾਖਲ ਹੋ ਗਏ ਆ। ਕਰਦੇ ਆ ਕਿ ਮੈਂ ਹਸਪੀਟਲ ਚੱਲ ਜਾਂਦਾ ਆ, ਉੱਥੇ ਮੈਂ ਜਾ ਕੇ ਟਾਈਮਿੰਗ ਨੋਟ ਕਰਾ ਦੂੰਗਾ ਮੈਂ ਕਿ ਇੰਨੇ ਟਾਈਮ ਤੇ ਮੈਂ ਹਸਪੀਟਲ ਹੈਗਾ, ਮੈਂ ਇਹਨਾਂ ਦੇ ਘਰ ਤੇ ਕਿੱਦਾਂ ਵਾਰਦਾਤ ਕਰ ਸਕਦਾ। ਉਹ ਇਹਨਾਂ ਨੇ ਸਾਰਿਆਂ ਨੇ ਬੜੀ ਸਕੀਮ ਨਾਲ, ਇਹਨਾਂ ਨੇ ਸਾਰਿਆਂ ਨੇ ਆਪਣੀ ਚਾਲ ਖੇਡੀ, ਆਪ ਹਸਪੀਟਲ ਚੱਲ ਗਏ ਆ ਤੇ ਬਾਅਦ 'ਚ ਮਗਰੋਂ ਇਹਨਾਂ ਮੁੰਡਿਆਂ ਨੂੰ ਫੋਨ ਕਰ।
ਗੁੰਡਾਗਰਦੀ ਬਹੁਤ ਚੱਲਣ ਡਈ ਆ। ਮੈਂ ਆਪਣੇ ਬੱਚਿਆਂ ਨੂੰ ਦੋਨਾਂ ਨੂੰ, ਦੋਹਤੇ ਨੂੰ ਵੀ ਤੇ ਇਹਨੂੰ ਵੀ ਮੈਂ ਅੰਦਰੋਂ ਨਹੀਂ ਬਾਹਰ ਨਿਕਲਣ ਦਿੱਤਾ। ਇਹਨਾਂ ਨੇ ਦੂਸਰਾ ਮਾਰਾ 50-60 ਮੁੰਡੇ ਲਿਆ ਕੇ, ਇਹਨਾਂ ਨੇ ਦੂਸਰਾ ਮਾਰਾ ਪੰਜ ਬੋਰੇ ਇਹਨਾਂ ਨੇ ਕੱਚ ਦੀਆਂ ਬੋਤਲਾਂ ਲਿਆ ਕੇ ਤੇ ਇਹਨਾਂ ਨੇ ਜੋ ਇੱਟ ਰੇੜਾ ਲਾਗੇ ਛੈਣੀ ਦੀ ਦੁਕਾਨ ਦੇ ਨਾਲ ਕੰਧ ਦੇ ਢੇਰੀ ਲੱਗਾ ਆ, ਇਹਨਾਂ ਨੇ ਕੁੱਲ ਚਲਾਇਆ ਜਾ ਕੇ। ਆਣ ਕੇ ਵੇਖ ਲਓ ਸਾਡੀ ਗਲੀ ਦਾ ਕੀ ਹਾਲ ਹੋਇਆ ਪਿਆ ਆ। ਆਪਾਂ ਜੇ ਬੱਚਾ ਬਾਹਰ ਨਿਕਲ ਜਾਂਦਾ, ਮੇਰਾ ਕੱਲਾ ਕੱਲਾ ਬੱਚਾ, ਮੇਰਾ ਬੰਦਾ ਹੈਂਡੀਕੈਪ, ਮੇਰੇ ਬੱਚੇ ਨੂੰ ਕੁਝ ਹੋ ਜਾਂਦਾ, ਮੈਂ ਬੁੱਢੇ ਬਾਰੇ ਕਾਹਦੇ ਜੋਗੀ ਸਾਂ।
ਦਾ ਕਹਿਣਾ ਵੀ ਸ਼ਾਲੂ ਹੋਣਾਂ ਨੇ ਵੀ ਜਿਹੜਾ ਕਿ ਇਹ ਇਸ ਤਰ੍ਹਾਂ ਦਾ ਹਮਲਾ ਕੀਤਾ ਵਾ, ਕਹਿੰਦੇ ਇਹਨਾਂ ਵੱਲੋਂ ਵੀ ਜਿਹੜਾ ਕਿ ਮੁੰਡੇ ਲਿਆਂਦੇ ਗਏ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਈ ਹੈ ਕੋਈ?
ਨਾ ਨਾ, ਸਾਡੇ ਵੱਲੋਂ ਜੇ ਸਾਡੇ ਵੱਲੋਂ ਮੁੰਡੇ ਆਉਂਦੇ ਤੇ ਫੇਰ ਦੂਸਰਾ ਮਾਰਾ ਇਹ ਸੁੱਕੇ ਨਹੀਂ ਸੀ ਜਾਂਦੇ, ਫੇਰ ਸੱਟਾਂ ਪੇਟਾਂ ਲਾ ਸਕਦੀਆਂ ਸੀ।
ਤੋੜੇ ਬੋਤਲਾਂ ਦੇ ਲਿਆਣ ਕੇ ਤੇ ਉਹ ਚਲਾਏ, ਪਹਿਲਾਂ ਇੱਥੋਂ ਤਾਈਂ ਆ ਗਏ ਆ, ਘਰ ਮਾਰੇ, ਘਰੋਂ ਮਾਰ ਕੇ ਉਹ ਉੱਥੇ ਚਲੇ ਗਏ ਆ। ਮਾਤਾ ਸਾਡੀ ਬਾਹਰ, ਉਹ ਨਾ ਭੱਜ ਕੇ ਅਸੀਂ ਅੰਦਰ ਕੱਢਦੇ ਨਾ ਮਾਤਾ ਮਾਰਤੀ ਸਾਡੀ।
ਆਪ ਹੀ ਸਾਰਾ ਕੁਝ ਕਰਾਇਆ। ਚਲੋ ਮੈਂ ਮੰਨਦਾ ਜੇ ਕੀਤੀ ਤੇ ਇਹਨਾਂ ਦੇ ਸੱਟ ਕਿਉਂ ਨਹੀਂ ਕਿਸੇ ਦੇ ਲੱਗੀ? ਤੇ ਸੂਆਂ ਵੀ ਆਪ ਹੀ ਦਿੰਦੇ ਆ ਕਿ ਬੰਦੇ ਉੱਥੇ ਬੈਠੇ ਆ ਤੇ ਆ ਜਾਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਰਾਮ ਨਗਰ ਕਲੋਨੀ ਦੀਆਂ। ਤੁਸੀਂ ਸਭ ਤੋਂ ਪਹਿਲਾਂ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੀ ਹਾਲਾਤ ਨੇ। ਇਹ ਜਿਹੜੀਆਂ ਇੱਟਾਂ ਰੋੜੇ ਤੇ ਕੱਚ ਖਿਲ ਰਿਹਾ ਵਾ, ਇਹ ਪਰਸੋਂ ਰਾਤ ਦੀ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਇੰਨਾ ਕਿ ਇੱਥੇ ਗੁੰਡਾਗਰਦੀ ਦਾ ਨਾਚ ਹੋਇਆ ਵਾ, ਤੁਸੀਂ ਦੇਖ ਸਕਦੇ ਹੋ ਵੀ ਤਸਵੀਰਾਂ ਤੁਹਾਨੂੰ ਹਜੇ ਵੀ ਸਾਂਝੀ ਕਰਾਂਗੇ। ਪਰਸੋਂ ਰਾਤ ਦਾ ਜਿਹੜਾ ਇਹ ਵਾਕਿਆ ਹੋਇਆ, 11 11:30 ਦਾ ਵਾਕਿਆ, ਤੁਸੀਂ ਦੇਖ ਸਕਦੇ ਹੋ ਵੀ ਇੱਟਾਂ ਰੋੜੇ ਤੇ ਕੱਚ ਦੀਆਂ ਬੋਤਲਾਂ ਜਿਹੜੇ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਰਾਮਨਗਰ ਕਲੋਨੀ ਦੀਆਂ, ਜਿੱਥੇ ਕਿ ਸ਼ਰੇਆਮ ਜਿਹੜੀ ਕਿ ਰਾਤੀ ਇੰਨੀ ਇੱਥੇ ਗੁੰਡਾਗਰਦੀ ਹੋਈ ਆ ਤੇ ਗਵਾਂਢੀਆਂ ਦੀ ਤੁਸੀਂ ਦੇਖ ਸਕਦੇ ਹੋ ਜਾਲੀ ਤੱਕ ਜਿਹੜੀ ਇਹਨਾਂ ਦੀ ਪਾੜ ਦਿੱਤੀ ਗਈ ਆ ਅਤੇ ਕਾਫੀ ਵੱਡੇ ਇਲਜ਼ਾਮ ਲਾਏ ਗਏ ਨੇ। ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਹਾ ਗਿਆ ਵੀ 50-60 ਮੁੰਡੇ ਜਿਹੜੇ ਸੀ ਇੱਥੇ ਆ ਕੇ ਇਹਨਾਂ ਨੇ ਇਸ ਤਰ੍ਹਾਂ ਦੇ ਹਾਲਾਤ ਕੀਤੇ ਗਏ ਨੇ। ਤੁਹਾਨੂੰ ਤਸਵੀਰ ਸਾਂਝੀ ਕਰਾਂਗੇ ਪਰਸੋਂ ਦੇ, ਹਜੇ ਤੱਕ ਰਾਤ ਦੇ ਤੁਸੀਂ ਦੇਖ ਸਕਦੇ ਹੋ ਇੱਥੇ ਇੱਟਾਂ ਰੋੜੇ ਤੇ ਕੱਚ ਵੱਡੀ ਮਾਤਰਾ ਵਿੱਚ ਜਿਹੜਾ ਖਿਲ ਰਿਹਾ ਵਾ ਤੇ ਨਾਲ ਤੁਹਾਨੂੰ ਸੀਸੀਟੀਵੀ ਵੀ ਜਿਹੜੀ ਜ਼ਰੂਰ ਦਿਖਾਵਾਂਗੇ। ਅਤੇ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਹਾਂ, ਜਿਸ ਤਰ੍ਹਾਂ ਕਹਿੰਦੇ ਵੀ ਇੱਥੇ ਮੀਂਹ ਵਰ ਗਿਆ ਸੀ ਇੱਟਾਂ ਰੋੜਿਆਂ ਦਾ, ਜਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਦਿਖਾਏ ਨੇ। ਤੇ ਗੱਲਬਾਤ ਵੀ ਕਰਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਹੋਇਆ ਕੀ ਆ, ਐਡੀ ਵੱਡੀ ਲੜਾਈ ਕਿਉਂ ਹੋਈ ਆ, ਇੰਨਾ ਜਿਹੜਾ ਇੱਟ ਰੋੜਾ ਕਿਉਂ ਚੱਲਿਆ ਤੇ ਇਸ ਸੰਬੰਧ ਵਿੱਚ ਪੁਲਿਸ ਦੇ ਕੋਲੋਂ ਕਾਰਵਾਈ ਕੀ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਪਰਸੋਂ ਰਾਤ 11:30 ਦਾ ਵਾਕਿਆ ਹੋਇਆ ਵਾ ਤੇ ਹਜੇ ਤੱਕ ਇੱਟਾਂ ਰੋੜੇ ਹਜੇ ਵੀ ਇਸ ਗਲੀ ਵਿੱਚ ਖਿਲ ਰਹੇ ਨੇ। ਜਿਸ ਘਰ ਵਿੱਚ ਹਮਲਾ ਹੋਇਆ ਜਾਂ ਜਿਸ ਪਰਿਵਾਰਕ ਮੈਂਬਰਾਂ ਨਾਲ ਝਗੜਾ ਹੋਇਆ, ਸ਼ਾਲੂ ਕਹਿੰਦੇ ਨੇ, ਸ਼ਾਲੂ ਉਸ ਨੌਜਵਾਨ ਨੂੰ ਕਿਹਾ ਜਾਂਦਾ ਜਿਹੜਾ ਕਿ ਡੇਅਰੀ ਦਾ ਕੰਮ ਕਰਦਾ, ਦੁੱਧ ਦਾ ਕੰਮ ਕਰਦਾ। ਸ਼ਾਲੂ ਵੀਰੇ, ਹੋਇਆ ਕੀ ਆ? ਅਸੀਂ ਦੇਖਿਆ ਇੰਨਾ ਇੱਟਾਂ ਰੋੜੇ, ਖਾਸ ਕਰਕੇ ਬੋਤਲਾਂ ਟੁੱਟੀਆਂ ਵਾ, ਕੀ ਕਾਰਨ ਕੀ ਹੈ ਝਗੜੇ ਦਾ ਤੇ ਏਡੀ ਵੱਡੀ ਤਾਦਾਦ ਵਿੱਚ ਜਿਹੜੇ ਇੰਨਾ ਕਿਉਂ ਜਿਹੜਾ ਖਲਾਰਾ ਪਾਇਆ ਗਿਆ ਇਹ?
ਭਾਜੀ, ਗੱਲ ਇਦਾਂ ਹੈ ਕਿ ਮੈਂ ਉਧਰੋਂ ਆਉਂਦਿਆ ਹਾਂ ਤੇ ਇਹ ਇੱਧਰੋਂ ਆਉਂਦੇ ਤੇ ਮੈਂ ਇੱਧਰੋਂ ਆਉਂਦਿਆ ਹਾਂ, ਠੀਕ ਹੈ ਜੀ। ਮੇਰਾ ਗਰਿੱਲਾਂ ਦਾ ਕੰਮ, ਉਹ ਗਰਿੱਲਾਂ ਦਾ ਮੈਂ ਗਿਆ ਵੈਲਡਿੰਗ ਵਾਲੀ ਦੁਕਾਨ ਤੇ, ਗਰਿੱਲਾਂ ਨੂੰ ਮੈਂ ਕਹਿਣ ਗਿਆ ਮੇਰੇ ਗਰਿੱਲਾਂ ਮੈਨੂੰ ਪਹੁੰਚਾ, ਮੈਂ ਸਵੇਰੇ ਗਰਿੱਲਾਂ ਲਾਉਣੀਆਂ ਮਿਸਤਰੀ ਲਾ ਕੇ ਮੈਂ, ਠੀਕ ਹੈ ਜੀ। ਮੈਂ ਉਹਨੂੰ ਸੁਨਾਹ ਦੇ ਕੇ ਉੱਧਰੋਂ ਆਉਂਦਾ ਪਿਆ ਹਾਂ ਮੈਂ, ਠੀਕ ਹੈ ਜੀ। ਤੇ ਇਹ ਇੱਧਰੋਂ ਆਉਂਦੇ ਪਏ ਸੀ। ਕਿਹੜਾ ਸੰਦੀਪ ਸਿੰਘ ਦਾਣਾ ਆ, ਉਹ ਥੋੜ੍ਹਾ ਗਾੜੀ ਚੱਲ ਗਿਆ, ਫੋਨ ਤੇ ਲੱਗਾ ਸੀ, ਉਹ ਗਾੜੀ ਲੰਘ ਗਿਆ ਆ। ਜਿਹੜਾ ਲੱਖਾ ਸੀ ਉਹ ਪਿੱਛੇ ਆਉਂਦਾ ਸੀ ਉਹਦੇ, ਤੇ ਇੱਕ ਦੂਜੇ ਦਾ ਕਿੱਦਾਂ ਮਤਲਬ ਕਿ ਇੱਧਰੋਂ ਮੈਂ ਆਉਂਦਾ, ਇੱਧਰੋਂ ਇਹ ਆਉਂਦੇ ਸੀ, ਤੇ ਆਪਾਂ ਇੱਕ ਦੂਜੇ ਦਾ ਮੈਂ ਉਹਦਾ ਮੇਰੇ ਵੱਲ ਧਿਆਨ ਪੈ ਗਿਆ, ਮੇਰਾ ਉਹਦੇ ਧਿਆਨ ਵੱਲ ਪੈ ਗਿਆ, ਠੀਕ ਹੈ ਜੀ। ਉਹਨੇ ਮੇਰੇ ਵੱਲ ਥੋੜ੍ਹਾ ਜਿਹਾ ਗੌਰ ਨਾਲ ਵੇਖਿਆ ਤੇ ਮੈਨੂੰ ਕਹਿੰਦਾ ਕਿ ਹਾਂ ਵੀ ਕੀ ਕੀ ਵੇਖਣਾ ਮੈਨੂੰ ਕਹਿੰਦਾ। ਤੇ ਮੈਂ ਕਿਹਾ ਮੈਂ ਕੀ ਵੇਖਣਾ? ਕਹਿੰਦਾ ਕਿਹੜੀ ਖੁੰਦੇ ਕੱਢਣੀ ਕੱਢ ਲੈ ਕੋਈ, ਠੀਕ ਹੈ ਜੀ। ਸਾਡੀ ਬਹਿਸਾ ਬਸਾਈ ਹੋਣ ਡਿਆ ਵੀ ਉਹਦੇ ਨਾਲ, ਮੇਰੀ ਉਹਦੇ ਨਾਲ। ਤੇ ਇਹ ਦੋ ਜਣੇ ਸੀ, ਇਹ ਮੇਰੇ ਗਲ ਪੈਣ ਲੱਗੇ ਸੀ, ਇਹ ਦੋ ਜਣੇ ਮੇਰੇ ਗਲ ਪੈ ਗਏ। ਇਹਨੇ ਲੱਖੇ ਨੇ ਇੱਟ ਫੜ ਲਈ, ਇਹਨੇ ਲੱਖੇ ਨੇ ਇੱਟ ਫੜ ਲਈ ਤੇ ਕਿਹੜਾ ਜਦੋਂ ਮੈਂ ਆਪਾਂ ਆਪਣਾ ਬਚਾਅ ਕਰਨ ਵਾਸਤੇ ਮੈਂ ਵੀ ਇੱਟ ਫੜਨ ਲੱਗਾ, ਇਹਨੇ ਸੰਦੀਪ ਨੇ ਮੈਨੂੰ ਉੱਥੋਂ ਮਤਲਬ ਕਿ ਮੇਰੀ ਪਿੱਠ ਫੜ ਲਈ ਆ, ਜੱਫਾ ਪਾ ਲਿਆ ਮੈਨੂੰ ਇਹਨੇ, ਜੱਫਾ ਪਾ ਲਿਆ। ਤੇ ਜਾਂ ਬਾਕੀ ਕਿਹੜੇ ਨਾਲ ਲਾਗੇ ਹੈਗੇ ਗਲੀ ਗਵਾਂਢ ਵਾਲੇ ਹੱਥੋਂ ਪਾਈ ਹੁੰਦੇ ਤੇ ਗਲੀ ਗਵਾਂਢ ਵਾਲਿਆਂ ਸਾਨੂੰ ਛਡਾ ਤਾ। ਇਹ ਆਪਣੇ ਘਰ ਚਲ ਗਏ, ਅਸੀਂ ਆਪਣੇ ਘਰ ਚਲ ਗਏ। ਉਸ ਤੋਂ ਬਾਅਦ ਇਹਨੇ ਨਾ ਭਾਜੀ ਆਪ ਇਹ ਹਸਪੀਟਲ ਚਲ ਗਏ ਆ।
ਵੇਖੋ ਵੇਖੋ।
ਸੰਦੀਪ ਦਾ ਕਹਿਣਾ ਵੀ ਖਾਸ ਕਰਕੇ ਉਹ ਸੰਦੀਪ ਦਾ ਵੀ ਕਹਿਣਾ ਵੀ ਅਸੀਂ ਲੰਘ ਰਹੇ ਸੀ ਉੱਥੋਂ ਤੇ ਸ਼ਾਲੂ ਵੱਲੋਂ ਜਿਹੜਾ ਕਿ ਮੈਨੂੰ ਗਾਲ ਕੱਢੀ ਗਈ ਆ ਅਤੇ ਮੈਨੂੰ ਕਿਹਾ ਗਿਆ ਵੀ ਯਾਰ ਤੂੰ ਵੇਖ ਲੈ ਜੋ ਵੇਖ ਲੈ ਮੇਰੇ ਨਾਲ। ਤੁਹਾਡੇ ਵੱਲੋਂ ਕਿਸ ਤਰ੍ਹਾਂ ਕੋਈ ਗਾਲ ਕੱਢੀ ਗਈ ਹੈ, ਕੋਈ ਹੋਈ ਗੱਲਬਾਤ?
ਸੰਦੀਪ ਨੇ ਭਾਜੀ ਕੋਈ ਗੱਲ ਨਹੀਂ ਕੀਤੀ, ਸੰਦੀਪ ਨਾਲ ਕੋਈ ਗੱਲ ਨਹੀਂ ਹੋਈ ਗਾਲ ਗਲੋਚੀ ਵੱਲੋਂ, ਠੀਕ ਹੈ ਜੀ। ਗੱਲ ਕੀਤੀ ਸਾਰੀ ਲੱਖੇ ਨਾਲ ਗੱਲ ਹੋਈ ਹੈ, ਠੀਕ ਹੈ ਜੀ। ਲੱਖੇ ਤੋਂ ਗੱਲ ਹੋਈ, ਸੰਦੀਪ ਤੋਂ ਗੱਲ ਕੋਈ ਨਹੀਂ ਹੋਈ ਨਾ ਮੇਰੇ। ਬਾਅਦ ਚ ਉਹਨੇ ਸੰਦੀਪ ਨੇ ਜਦੋਂ ਮੈਨੂੰ ਕਿਹਾ ਨਾ ਕਿ ਤੂੰ ਸ਼ਾਲੂ ਸਾਡੇ ਤੇ ਟੋਟੀ ਮਾਰੀ ਆ, ਤੂੰ ਇੱਥੇ ਕਿਹਾ ਕਿ ਆਹ ਟੋਟੀ ਮਾਰੀ ਆ ਇਹਨੂੰ, ਮਤਲਬ ਕਿ ਕਿਸੇ ਮੁੰਡੇ ਨੂੰ ਕਿਹਾ ਕਿ
ਬਿਲਕੁਲ ਇਲਜ਼ਾਮ ਤੁਹਾਡੇ ਤੇ ਲਾਏ ਗਏ ਨੇ ਵੀ ਪਹਿਲਾਂ ਪੁਲਿਸ ਨੂੰ ਜਿਹੜਾ ਫੜਾਇਆ ਗਿਆ ਵਾ, ਪੁਲਿਸ ਨੂੰ ਜਿਹੜਾ ਤੁਸੀਂ ਇਤਲਾਹ ਦਿੱਤੀ ਆ, ਤੁਹਾਡੇ ਵੱਲੋਂ ਕਿਹਾ ਗਿਆ ਵਾ, ਕੋਈ ਤੁਹਾਡੇ ਤੇ ਇਲਜ਼ਾਮ ਹੀ ਲਾਏ ਗਏ, ਕੋਈ ਟੋਟੀ ਵਗੈਰਾ ਕੀਤੀ ਗਈ, ਕੀ ਟੋਟੀ ਕੀਤੀ ਗਈ ਹੈ?
ਪੁਲਿਸ ਨੂੰ ਇਤਲਾਹ ਨਹੀਂ ਕੀਤੀ ਸੀ। ਇਹ ਮੁੰਡਾ ਕੋਈ ਹੈਗਾ ਪੀਤਾ ਪੀਤਾ ਕੋਈ ਇੱਥੋਂ ਦਾ ਹੈਗਾ ਹੈ ਕਿ ਉਹ ਚਲੋ ਹੈਗਾ ਹੀ ਭਗੌੜਾ ਸੀ ਪਹਿਲੋਂ, ਚਲੋ ਹੁਣ ਤੇ ਜ਼ਮਾਨਤ ਤੇ ਪਤਾ ਨਹੀਂ ਬਾਹਰ ਆਇਆ ਜਾਂ ਨਹੀਂ ਆਇਆ, ਹਾਲੇ ਸਾਨੂੰ ਨਹੀਂ ਪਤਾ ਇਹ ਗੱਲ ਦਾ। ਇਹ ਸੰਦੀਪ ਕਹਿਣ ਦੇਣਾ ਕਿ ਜ਼ਮਾਨਤ ਦੇ ਬਾਹਰ ਆਇਆ ਆ, ਕਿ ਹੋ ਸਕਦਾ ਇਹਨਾਂ ਕੋਲ ਸੰਦ ਵੀ ਹੋਣ, ਠੀਕ ਹੈ। ਸਾਡੇ ਘਰ ਦੀ ਤਲਾਸ਼ੀ ਵੀ ਲਈ ਜਾਵੇ, ਸਾਡੀ ਵੀ ਤਲਾਸ਼ੀ ਲਈ ਜਾਵੇ ਇਹਨਾਂ ਦੇ, ਜੇ ਸਾਡੇ ਕੋਲ ਸੰਦ ਹੋਣੇ ਤੇ, ਠੀਕ ਹੈ ਜੀ। ਲੇਕਿਨ ਇਹਨੇ ਕਿਹੜਾ ਮੇਰੇ ਤੇ ਇਲਜ਼ਾਮ ਲਾਇਆ ਹੈ ਸੰਦੀਪ ਸਿੰਘ ਦਾਣੇ ਨੇ ਕਿ ਇਹਨੇ ਮੇਰੇ ਤੇ ਟੋਟੀ ਮਾਰੀ ਆ, ਪੀਤੇ ਨੂੰ ਕਿਹਾ ਕਿ ਪੀਤਾ ਕਿ ਇੱਥੇ ਆਹ ਖਲੋਤਾ ਹੈ ਦਾਣਾ, ਇਹ ਘਰ ਨੂੰ ਚਲ ਗਿਆ, ਉੱਥੇ ਚਲ ਗਿਆ, ਇਹਨੇ ਗੋਲੀ ਚਲਾਤੀ ਆ ਪੀਤੇ ਨੂੰ ਕਹਿ ਕੇ। ਮੇਰਾ ਫੋਨ, ਮੇਰੀ ਕਾਲ ਡਿਟੇਲ ਕਢਾ ਲਓ, ਮੇਰੀ Instagram ਕਢਾ ਲਓ, ਠੀਕ ਹੈ ਜੀ, ਸਾਰੀ ਡਿਟੇਲ ਕਢਾ ਲਓ। ਜੇ ਮੈਂ ਉਹ ਟਾਈਮ ਤੇ ਉਹਨੂੰ ਪੀਤੇ ਨੂੰ ਫੋਨ ਕੀਤਾ ਹੋਵੇ ਜਾਂ ਮੇਰੀ Instagram ਤੇ ਗੱਲ ਹੋਈ ਹੋਵੇ, ਕੁਛ ਵੀ ਗੱਲ ਹੋਈ ਹੋਵੇ, ਤੇ ਮੈਂ ਆਪਣੇ ਆਪ ਦਾ ਖੁਦ ਆਪ ਜ਼ਿੰਮੇਵਾਰ ਹੋਊਂਗਾ ਮੈਂ।
ਸਾਨੂੰ ਇੱਕ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਵੀ ਤੁਸੀਂ ਜਦੋਂ ਲੱਖੇ ਦੇ ਨਾਲ ਝਗੜਾ ਕੀਤਾ ਵਾ, ਲੱਖੇ ਦਾ ਪਰਨਾ ਜਿਹੜਾ ਲਾਹ ਕੇ ਤੁਸੀਂ ਇੱਕ ਉੱਤੇ Instagram ਤੇ ਇੱਕ ਵੀਡੀਓ ਪਾਈ ਗਈ ਹੈ, ਤੁਹਾਡੇ ਵੱਲੋਂ ਉੱਤੇ ਗਾਲਾਂ ਵੀ ਲਿਖੀਆਂ ਗਈਆਂ ਵਾ, ਕੀ ਲੱਗਦਾ ਇਹ ਸੱਚਾਈ ਆ? ਉਹਨਾਂ ਤੁਹਾਡਾ ਸਕਰੀਨਸ਼ਾਟ ਲਿਆ ਇਸ ਚੀਜ਼ ਦਾ?
ਵੀਰ ਜੀ, ਚਲੋ ਪਤਾ ਨਹੀਂ ਸਾਨੂੰ ਕਿੰਨੇ ਆ ਸ਼ਰਾਰਤੀ ਅਨਸਰ ਨੇ ਕਿਹੜੀ ਆ Instagram ਤੇ ਵੀਡੀਓ ਪਾਈ ਆ, ਠੀਕ ਹੈ ਜੀ। Instagram ਦੇ ਉੱਪਰ ਪੇਜ ਦੇ ਉੱਪਰ ਕਿਸੇ ਦਾ ਨਾਂ ਤੇ ਹੁੰਦਾ ਹੀ ਹੋਊਗਾ ਨਾ, ਜਿਹਨੇ ਵੀ ਪਾਈ ਆ। ਮੇਰੀ ਹੈਗੀ ਜੀ SS13 Sandhu ਜੀ ਆਈਡੀ Instagram ਦੀ ਮੇਰੀ, ਠੀਕ ਹੈ ਜੀ। ਮੇਰੀ ਆਈਡੀ ਤੋਂ ਕਿਤੇ ਪਾਈ ਹੋਵੇ ਤੇ ਜ਼ਿੰਮੇਵਾਰ ਮੈਂ ਹੋਊਂਗਾ, ਠੀਕ ਹੈ ਜੀ। ਬਾਕੀ ਰਹੀ ਗੱਲ ਉਹਨਾਂ ਦੀ, ਉਹਨਾਂ ਵਾਧਾ ਕੀਤਾ ਸਰ ਉਹਨਾਂ ਨੇ।
ਪਰ ਕੀ ਝਗੜੇ ਦਾ ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼ ਦਾ ਕਾਰਨ ਹੈ? ਅਸੀਂ ਦੇਖਿਆ ਜਿਵੇਂ ਮੀਂਹ ਵਰ ਗਿਆ ਵਾ, ਇੱਟਾਂ ਰੋੜਿਆਂ ਦਾ, ਬੋਤਲਾਂ ਦਾ, ਇਸ ਤਰ੍ਹਾਂ ਦੇ ਹਾਲਾਤ ਹੋਏ ਨੇ। ਪਰਸੋਂ ਰਾਤ ਦਾ ਝਗੜਾ ਆ 11:30 ਦਾ, ਹਜੇ ਤੱਕ ਇੱਟਾਂ ਰੋੜੇ ਜਿਹੜੇ ਗਲੀ 'ਚ ਖਿਲਰੇ ਪਏ ਨੇ। ਕੀ ਝਗੜਾ ਕਰਨ ਦਾ ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼ ਤੁਹਾਡੇ ਨਾਲ ਹੈਗੀ ਹੈ?
ਸਰ, ਪਹਿਲੋਂ ਤੇ ਮੇਰੀ 2021 ਦੇ ਵਿੱਚ 7 ਦਸੰਬਰ ਨੂੰ ਰਾਤ ਮੈਂ ਦੁੱਧ ਪਾਉਣ ਜਾਣ ਡਿਆ ਹਾਂ ਇਹਨਾਂ ਲੱਖੇ ਹੋਣਾਂ ਦੇ ਘਰ ਵੱਲ ਨੂੰ, ਤੇ ਦੋਨੋਂ ਜਾਣੇ ਇਹ ਦੋ, ਇੱਕ ਸੰਦੀਪ ਤੇ ਇੱਕ ਲੱਖਾ, ਤੇ ਮੈਂ ਉਧਰ ਤੁਰ ਕੇ ਆਉਣ ਡਿਆ ਹਾਂ, ਦੁੱਧ ਪਾ ਕੇ ਆਉਣ ਡਿਆ ਹਾਂ ਕਿਸੇ ਕੋ ਵੱਲੋਂ, ਮੈਂ ਇੱਧਰੋਂ ਲੱਖੇ ਹੋਣਾਂ ਦੇ ਘਰ ਲਾਗੋਂ ਮੈਂ, ਤੇ ਇਹ ਸਰ ਇਹਨੇ ਸੰਦੀਪ ਨੇ ਫੋਨ ਤੇ ਲੱਗਾ ਸੀ, ਜਿੱਦਾਂ ਆਹ ਫੋਨ ਤੇ ਗੱਲ ਕਰਦਾ ਕਰਦਾ ਗਾੜੀ ਲੰਘ ਗਿਆ ਸੀ, ਐਦਾਂ ਸਰ ਇਹਨੇ ਫੋਨ ਤੇ ਲੱਗਾ ਤੇ ਇਹਦਾ ਮੋਢਾ ਵੱਜ ਗਿਆ ਮੇਰੇ ਨਾਲ, ਠੀਕ ਹੈ ਜੀ। ਉਦੋਂ ਵੀ ਮੇਰੇ ਨਾਲ ਬਹਿਸਾ ਬਸਾਈ ਕਰਕੇ ਤੇ ਇਹਨਾਂ ਨੇ ਸਰ ਮੇਰੇ ਵੀ ਗਲ ਪਏ ਉਦੋਂ ਰਾਤ, ਉਦੋਂ ਹਟਾਵਾ ਹਟਾਈ ਹੋ ਗਈ ਹੈ, ਠੀਕ ਹੈ ਜੀ। ਬੜੇ ਇਹਨਾਂ ਨੇ ਆਣ ਕੇ ਨਾ, ਉਸ ਤੋਂ ਬਾਅਦ ਮੈਂ ਆਪਣੀ ਦੁਕਾਨ ਤੇ ਚਲ ਗਿਆ। ਮੇਰੀ ਦੁਕਾਨ 88 ਫੁੱਟ ਮੁਸਤਾਬਾਦ, ਮੇਰੀ ਦੁੱਧ ਦੀ ਦੁਕਾਨ ਹੀ, ਹੁਣ ਮੈਂ ਛੱਡਤੀ ਆ ਮੈਂ, ਠੀਕ ਹੈ ਜੀ।
ਸਰ, ਉਹ ਤੋਂ ਰਾਤ ਝਗੜਾ ਹੋਇਆ ਉਹਨਾਂ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਦੁਕਾਨ ਤੇ ਚਲ ਗਿਆ ਮੈਂ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕਿੱਦਾਂ ਅੱਜ ਇਹਨਾਂ ਨੇ ਪਰਸੋਂ ਰਾਤ ਇਹਨਾਂ ਨੇ ਇੱਟਾਂ ਰੋੜੇ ਬੋਤਲਾਂ ਇੱਥੇ ਚਲਾਏ ਆ ਨਾ, ਉੱਦਾਂ ਮੇਰੀ ਮਾਂ ਨੂੰ ਇੰਨਾ ਗੰਦ ਬਕ ਗਏ 2021 ਦੇ ਵਿੱਚ, ਠੀਕ ਹੈ ਜੀ। 7 ਦਸੰਬਰ ਦੀ ਰਾਤ ਆ, ਉਹ ਤੇ ਸਭ ਕੰਪਲੀਟ ਵੀ ਹੈ। ਉਦੋਂ ਇਹਨਾਂ ਨੇ ਪੈਰੀ ਪੈਗ ਰਾਜੀਨਾਮਾ ਕੀਤਾ ਇਹਨਾਂ ਸਾਡੇ ਨਾਲ।
ਉਹਨਾਂ ਕਹਿਣਾ ਵੀ ਅਸੀਂ ਕੋਈ ਇੱਟਾਂ ਰੋੜੇ ਨਹੀਂ ਚਲਾਏ ਗਏ, ਕਹਿੰਦੇ ਵੀ ਉਹਨਾਂ ਕਹਿਣਾ ਸੀਸੀਟੀਵੀ ਜਿਹੜੀ ਆਪ ਖੰਗਾਲੀ ਜਾਵੇ, ਆਪ ਕੱਢੀ ਜਾਵੇ, ਅਤੇ ਉਹਨਾਂ ਕਿਹਾ ਵੀ ਇਹਨਾਂ ਜਿਹੜਾ ਖੁਦ ਖਲਾਰਾ ਪਾਇਆ, ਖੁਦ ਮੁੰਡੇ ਲਿਆਂਦੇ ਆ। ਇਹਦੇ ਵਿੱਚ ਕੀ ਸੱਚਾਈ ਕੀ ਹੈ ਜੀ?
ਸਰ, ਜਿਹੜੇ ਇਹਨਾਂ ਨੇ ਮੁੰਡੇ ਸੱਦੇ ਆ ਨਾ, ਠੀਕ ਹੈ ਜੀ, ਉਹਨਾਂ ਸਾਡੀ ਉਹ ਦੂਜੇ ਜਿਹੜੇ ਸਾਡੇ ਮੇਰੇ ਫਰੈਂਡ ਹੈਗੇ ਆ, ਉਹਨਾਂ ਨੇ ਗੱਲਬਾਤ ਕੀਤੀ ਆ। ਕਹਿੰਦੇ ਸਾਨੂੰ ਨਹੀਂ ਪਤਾ ਹੈ ਕਿ ਇਹਨੇ ਸੰਦੀਪ ਦਾਣੇ ਨੇ ਸਾਨੂੰ ਫੋਨ ਕੀਤਾ ਆ, ਇਹਨੇ ਇਹੋ ਕਿਹਾ ਕਿ ਕਿਸੇ ਦੇ ਘਰ ਆਪਾਂ ਪੈਣਾ ਆ, ਠੀਕ ਹੈ ਜੀ। ਆਪ ਹਸਪੀਟਲ ਚਲ ਗਏ, ਉਹਨੇ ਇੱਕੋ ਗੱਲ ਕਹੀ ਕਿ ਅਸੀਂ ਇਹਨਾਂ ਦੇ ਘਰ ਪੈਣਾ। ਹੁਣ ਇਹ ਨਹੀਂ ਤੇ ਕਹਿੰਦੇ ਸਾਨੂੰ ਪਤਾ ਕਿ ਤੁਹਾਡੇ ਘਰ ਪੈਣਾ ਉਹਨਾਂ ਨੇ, ਠੀਕ ਹੈ ਜੀ। ਉਹਨਾਂ ਨਾਲ ਸਾਡੇ ਨਾਲ ਗੱਲਬਾਤ ਹੋਈ ਆ, ਕਹਿੰਦਾ ਹੁਣ ਸੰਦੀਪ ਦਾਣੇ ਨੇ ਫੋਨ ਕੀਤਾ ਆ, ਅਸੀਂ ਹਸਪੀਟਲ ਚੱਲੇ ਆ ਤੇ ਤੁਸੀਂ ਪਿੱਛੋਂ ਆ ਵਾਕਾ ਕਰ ਦਿਓ। ਉਹ ਮੁੰਡੇ ਨਾਲ ਮੌਜੂਦਾ ਸਾਡੀ ਸ਼ਾਇਦ ਹੋ ਸਕਦਾ ਰਿਕਾਰਡਿੰਗ ਹੋਈ ਹੋਵੇ ਸਾਡੇ ਕੋਲ ਫੋਨ ਦੇ ਉੱਤੇ ਉਹ ਮੁੰਡੇ ਕੋਲ।
ਵੀ ਰਾਤ 11:30 ਜਦੋਂ ਵਾਕਿਆ ਹੋਇਆ ਵਾ, ਹੋਇਆ ਕੀ ਸੀ, ਕਿੰਨੇ ਕੁ ਮੁੰਡੇ ਜਾਂ ਕੀ ਕੀ ਇਤਿਹਾਸ ਸੀ ਉਹਨਾਂ ਕੋਲ, ਉਹ ਵੀ ਸਾਂਝਾ ਕਰ ਦਿਓ ਤੁਹਾਡੇ ਵੱਲੋਂ।
ਸਰ, ਮੈਂ ਤਾਂ ਆਪਣੇ ਛੱਤ ਦੇ ਇੱਥੇ ਆਪਣੇ ਅੰਦਰ ਬੈਠਾ, ਬੂਹਾ ਦਰਵਾਜ਼ਾ ਬੰਦ ਕਰਕੇ। ਸਾਨੂੰ ਥੋੜ੍ਹੀ ਨਾ ਪਤਾ ਕਿ ਇੰਨੇ ਮੁੰਡੇ ਆਏ ਨੇ। ਚਲੋ ਹੱਥੋਂ ਪਾਈ ਹੋਏ ਆ, ਢਾਵਾ ਢਾਈ ਹੋ ਗਈ ਆ, ਉਹ ਆਪਣੇ ਘਰ ਨੂੰ ਚਲੇ ਗਏ, ਅਸੀਂ ਆਪਣੇ ਘਰ ਨੂੰ ਆ ਗਏ ਆ, ਠੀਕ ਹੈ ਸਰ। ਤੇ ਸਾਡੀ ਮਾਤਾ ਨੇ ਬੂਹਾ ਬੰਦ ਕਰਤਾ, ਕਹਿੰਦੀ ਤੂੰ ਬਾਹਰ ਨਹੀਂ ਆਣਾ, ਇਕੱਲਾ ਘਰ ਆਏਗਾ ਪੁੱਤ, ਐਵੇਂ ਸੱਟ ਪੇਟ ਲੱਗ ਗਈ ਤੇ ਹੱਥ ਹੱਥ ਨਹੀਂ ਲੱਗਦੀ, ਠੀਕ ਹੈ ਜੀ। ਸਿਆਣੇ ਦੀ ਕਿਹੜੀ ਗੱਲ ਹੈ ਉਹਨਾਂ ਦੀ ਮਾਤਾ ਦੀ। ਮੈਂ ਆਪਣੇ ਅੰਦਰ ਆ ਗਿਆ, ਅਰਸ਼ ਮੇਰਾ ਭਾਂਜਾ ਉਹ ਵੀ ਅੰਦਰ ਆ ਗਏ, ਅਸੀਂ ਆਪਣਾ ਬੂਹਾ ਬੰਦ ਕਰ ਲਿਆ। ਅਸੀਂ ਰੋਟੀ ਪਾਣੀ, ਹਾਲੇ ਮੰਮੀ ਮੇਰੀ ਰੋਟੀ ਪਾਣੀ ਮਤਲਬ ਕਿ ਆਟਾ ਗੁੰਨਣ ਦੀ ਆ, ਰੋਟੀ ਪਾਣੀ ਪਕਾਉਣ ਲੱਗੇ ਆ, ਇੰਨੇ ਚ ਨੂੰ ਭਾਈ 50-60 ਮੁੰਡੇ ਆ ਗਏ ਆ, ਠੀਕ ਹੈ ਜੀ। 50-60 ਮੁੰਡੇ ਆਣ ਕੇ ਇੱਥੇ ਆਣ ਕੇ, ਆਹ ਵੇਖੋ, ਆਹ ਸਾਡੇ ਅੰਦਰ ਵੇਖੋ, ਮੌਕਾ ਦਿਖਾਓ, ਸਾਡੇ ਅੰਦਰ ਇਹਨਾਂ ਰੋੜੇ ਮਾਰੇ ਇੱਥੇ ਇਹਨਾਂ ਨੇ, ਠੀਕ ਹੈ ਜੀ। ਆਹ ਵੀ ਇੱਟਾਂ ਰੋੜੇ ਮਾਰੇ ਆ, ਇੱਧਰ ਕਿੱਥੋਂ ਤੱਕ ਖਿਲ ਰਹੇ ਆ, ਠੀਕ ਹੈ ਜੀ। ਬਾਕੀ ਮੇਰਾ ਡੇਅਰੀ ਦਾ ਕੰਮ, ਮੇਰੀ ਡੇਅਰੀ ਉੱਤੇ ਹੀ ਉਹਨਾਂ ਪੱਥਰ ਰੋੜਾ ਬੜਾ ਆ, ਤੂੜੀ ਸਾਰੀ ਵੇਲੋ ਕੱਚ ਨਾਲ ਭਰੀ ਪਈ ਆ ਮੇਰੀ ਡੰਗਰਾਂ।
ਉਹਨਾਂ ਨੇ ਤੁਹਾਡੇ ਤੇ ਵੀ ਸੰਦੀਪ ਹੋਣਾ ਨੇ ਜਾਂ ਜਿਹੜੇ ਲੱਖੇ ਨੇ ਇਲਜ਼ਾਮ ਲਗਾਏ ਨੇ ਵੀ ਤੁਸੀਂ ਕੋਈ ਟੋਕੇ ਦੇ ਨਾਲ ਉਹਨਾਂ ਦਾ ਵਾਰ ਕੀਤਾ ਵਾ, ਉਹਦੀ ਹੱਥ ਤੇ ਜਿਹੜਾ ਸੱਟ ਲੱਗੀ ਹੈ, ਉਹ ਕੱਟ ਲੱਗਾ ਕਾਫੀ, ਤੁਹਾਡੇ ਵੱਲੋਂ ਕੋਈ ਇਸ ਤਰ੍ਹਾਂ ਕੀਤਾ ਗਿਆ?
ਨਹੀਂ ਸਰ, ਸੀਸੀਟੀਵੀ ਖੰਗਾਲ ਲੈ ਜਾਣਾ, ਠੀਕ ਹੈ ਜੀ। ਸਾਰੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਜੀ, ਠੀਕ ਹੈ ਜੀ। ਉਹਨਾਂ ਸਾਰਾ ਆਪੇ ਸੱਟਾਂ ਲਾ ਕੇ ਆਪੇ ਹਸਪੀਟਲ ਦਾਖਲ ਹੋ ਗਏ ਆ, ਠੀਕ ਹੈ ਜੀ। ਬਾਅਦ ਤੋਂ ਆਪ ਉਹਨਾਂ ਨੇ ਫਿਲਮੀ ਸਟਾਈਲ ਖੇਡਿਆ ਉਹਨਾਂ ਨੇ ਕਿ ਜਿੱਦਾਂ ਮੰਨ ਲਓ ਕਿ ਆਪਾਂ ਕਰਦੇ ਹਾਂ ਕਿ ਮੈਂ ਹਸਪੀਟਲ ਚੱਲ ਜਾਂਦਾ ਆ, ਉੱਥੇ ਮੈਂ ਜਾ ਕੇ ਟਾਈਮਿੰਗ ਨੋਟ ਕਰਾ ਦੂੰਗਾ ਮੈਂ ਕਿ ਇੰਨੇ ਟਾਈਮ ਤੇ ਮੈਂ ਹਸਪੀਟਲ ਹੈਗਾ, ਮੈਂ ਇਹਨਾਂ ਦੇ ਘਰ ਤੇ ਕਿੱਦਾਂ ਵਾਰਦਾਤ ਕਰ ਸਕਦਾ, ਠੀਕ ਹੈ ਜੀ। ਉਹਨਾਂ ਨੇ ਸਾਰਿਆਂ ਨੇ ਬੜੀ ਸਕੀਮ ਨਾਲ ਸਾਰਿਆਂ ਨੇ ਆਪਣੀ ਚਾਲ ਖੇਡੀ, ਆਪ ਹਸਪੀਟਲ ਚੱਲ ਗਏ ਆ ਤੇ ਬਾਅਦ 'ਚ ਮਗਰੋਂ ਇਹਨਾਂ ਮੁੰਡਿਆਂ ਨੇ ਫੋਨ ਕਰਤਾ। ਮੁੰਡੇ ਸਰ ਮੈਨੂੰ ਪਤਾ ਵੀ ਹੈਗਾ ਕਿੱਥੋਂ ਕਿੱਥੋਂ ਦੇ ਹੈਗੇ ਆ, ਕੁਝ ਪੰਡੂਰੀ ਦੇ ਆ, ਕੁਝ ਵੱਲੇ ਦੇ ਆ, ਕੁਝ ਮੋਹਕਮਪੁਰੇ ਦੇ ਮੁੰਡੇ ਆ, ਠੀਕ ਹੈ ਜੀ। ਉਹਨਾਂ ਦੀਆਂ ਫੋਟੋਆਂ ਹੀ ਸਾਡੇ ਕੋਲ ਹੈਗੀਆਂ ਉਹ ਮੁੰਡਿਆਂ ਦੀਆਂ, ਜਿਹੜੇ ਇਹਨਾਂ ਨੇ ਭੇਜੇ ਮੁੰਡੇ ਇਹਨਾਂ ਨੇ। ਸਾਡੇ ਮੋਬਾਈਲ ਦੇ Instagram ਤੋਂ ਉਹਨੇ ਅਸੀਂ ਵੀਡੀਓ ਕੱਢੀਆਂ ਕਿ ਕਿਹੜਾ ਕਿਹੜਾ ਮੁੰਡਾ ਉਹਦੇ ਨਾਲ ਆਇਆ ਉਹਨਾਂ ਦੇ ਨਾਲ।
ਠੀਕ ਹੈ। ਮੈਨੂੰ ਇਹ ਦੱਸੋ ਵੀ ਹੁਣ ਉਸ ਸੰਬੰਧ ਵਿੱਚ ਕੋਈ ਪੁਲਿਸ ਪ੍ਰਸ਼ਾਸਨ ਮੌਕੇ ਤੇ ਆਇਆ, ਰਾਤ ਆਇਆ, ਕਿਸੇ ਨੇ ਆ ਕੇ ਤੁਹਾਡੀ ਸਾਰ ਲਈ ਆ ਕੇ, ਕੋਈ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਸਰ, ਰਾਤੀ ਕਿਹੜੇ ਆਪਣੇ ਕਿੰਨਾ ਕੋ ਆਪਣੀ ਕੰਪਲੇਂਟ ਹੈਗੀ ਸੀ ਗੁਰਭਜਨ ਸਿੰਘ, ਤੇ ਉਹ ਸਰ ਮੌਕਾ ਵੇਖ ਕੇ ਗਏ ਰਾਤੀ ਉਹਨਾਂ ਨੇ, ਠੀਕ ਹੈ ਜੀ। ਬਾਕੀ ਉਹਨਾਂ ਨੇ ਕਿਹਾ ਕਿ ਕਾਰਵਾਈ ਕਰਦੇ ਆਪਾਂ ਉਹਨਾਂ ਤੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸ਼ਾਲੂ ਦੇ ਨਾਲ, ਜਿਹਨੇ ਕਿ ਬੜੇ ਵੱਡੇ ਤੇ ਗੰਭੀਰ ਇਲਜ਼ਾਮ ਲਗਾਏ ਨੇ ਸੰਦੀਪ ਤੇ ਲੱਖੇ ਦੇ ਵੀ ਸਾਡੇ ਘਰੇ ਆ ਕੇ ਉਹਨਾਂ ਨੇ ਨੌਜਵਾਨ 50-60 ਲੈ ਕੇ ਆਏ ਨੇ ਅਤੇ ਸਾਡੀ ਗਲੀ ਵਿੱਚ ਜਿਹੜਾ ਕਿ ਇੱਟਾਂ ਰੋੜੇ ਤੇ ਖਾਸ ਕਰਕੇ ਜਿਹੜੀਆਂ ਬੋਤਲਾਂ ਦੇ ਨਾਲ ਹਮਲਾ ਕੀਤਾ ਵਾ। ਹੁਣ ਦੇਖਣਾ ਹੋਵੇਗਾ ਵੀ ਪੁਲਿਸ ਦੇ ਵਿੱਚ ਕੀ ਜਿਹੜੀ ਆ ਜਾਂਚ ਕਰਦੀ ਆ ਤੇ ਕਿਹਨੂੰ ਦੋਸ਼ੀ ਪਾਇਆ ਜਾਂਦਾ, ਕਿਉਂਕਿ ਦੂਸਰੇ ਪਾਸੇ ਸੰਦੀਪ ਦੀ ਗੱਲ ਕਰੀਏ, ਲੱਖੇ ਦੀ ਗੱਲ ਕਰੀਏ, ਉਹਨਾਂ ਦੇ ਸੱਟਾਂ ਲੱਗੀਆਂ ਨੇ। ਅਤੇ ਖਾਸ ਕਰਕੇ ਸੰਦੀਪ, ਇਹ ਸਵਾਲ ਉਹਨਾਂ ਦਾ ਵੀ ਹੈਗਾ, ਕਹਿੰਦਾ ਜੇਕਰ ਸਾਨੂੰ ਸੱਟਾਂ ਲੱਗੀਆਂ ਨੇ, ਜੇਕਰ ਅਸੀਂ 50-60 ਬੰਦੇ ਲਿਆਂਦੇ ਨੇ, ਫਿਰ ਤੁਹਾਡੀ ਸੱਟ ਕਿਉਂ ਨਹੀਂ ਲੱਗੀ ਕਿਸੇ ਦਾ ਤੱਕ?
ਸਰ, ਸਾਡੇ ਸੱਟ ਸਾਡੀ ਇਸ ਕਰਕੇ ਬਚਾਅ ਹੋ ਗਿਆ ਸਰ, ਅਸੀਂ ਆਪਣਾ ਬੂਹਾ ਬੰਦ ਕਰਕੇ ਅੰਦਰ ਵੜ ਗਏ ਅਸੀਂ। ਜੇ ਸਰ ਅਸੀਂ ਬਾਹਰ ਚੱਲ ਜਾਂਦੇ, ਫਿਰ ਤਾਂ ਸਾਡੇ ਸੱਟਾਂ ਲੱਗਣੀਆਂ ਲੱਗਣੀਆਂ ਸੀ। ਠੀਕ ਹੈ ਸਰ, ਇਨਕੁਆਰੀ ਕਰ ਲਓ, ਜੇ ਕੋਈ ਵੀ ਕੋਈ ਕਹਿ ਦੇ ਕਿ ਹਾਂ ਵੀ ਸ਼ਾਲੂ ਨਹੀਂ ਬਾਹਰ ਆਏ ਜਾਂ ਕੁਛ ਇਹਨਾਂ ਨਾਲ ਵਾਧਾ ਕੀਤਾ, ਤੇ ਫਿਰ ਤਾਂ ਸਰ ਮੈਂ ਜ਼ਿੰਮੇਵਾਰ ਆਪਣੀ ਆਪ ਹੋਊਗਾ ਜੀ।
ਬਹੁਤ ਬਹੁਤ ਧੰਨਵਾਦ। ਮਾਤਾ ਜੀ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਕੀ ਦੇਖਿਆ, ਕੀ ਵਾਕਿਆ ਉਸ ਵਕਤ ਹੋਇਆ ਕੀ ਸੀ, ਤੁਸੀਂ ਦੱਸ ਦਿਓ, ਤੇ ਸਮਾਂ ਕਿੰਨੇ ਵਜੇ ਦਾ ਸੀ ਰਾਤ?
ਇਹ ਰਾਤ 9 ਵਜੇ ਦੀ ਗੱਲ ਹੈ। ਪਹਿਲਾਂ ਜਦੋਂ ਹੱਥੋਂ ਪਾਈ ਹੋਏ ਨੇ, ਹੱਥੋਂ ਪਾਈ ਹੋ ਗਏ, ਇਹਨਾਂ ਨੂੰ ਮੈਂ ਰੋਟੀ ਬਣਾਉਣ ਲੱਗੀ ਹਾਂ। ਮੈਂ ਇਹਨਾਂ ਨੂੰ ਜਦੋਂ ਮੈਨੂੰ ਪਤਾ ਲੱਗਾ, ਇਹਦੇ ਪਾਪਾ ਨੇ ਦੱਸਿਆ, ਆਂਦਾ ਪਤਾ ਨਹੀਂ ਬਾਹਰ ਕਾਹਦਾ ਰੌਲਾ ਪੈਣ ਡਿਆ। ਮੈਂ ਗਈ ਹਾਂ ਤੇ ਜਦੋਂ ਮੈਂ ਵੇਖਿਆ ਇਹਨੂੰ, ਮੈਂ ਆਪਣੇ ਬੱਚੇ ਨੂੰ ਦੂਸਰਾ ਮਾਰਾ ਮੈਂ ਘਰ ਨੂੰ ਲੈਣ ਦਾ ਆ। ਇਹ ਹੱਥੋਂ ਪਾਈ ਹੋਏ ਨੇ, ਇਹ ਆਪਣੇ ਘਰ ਨੂੰ ਚਲੇ ਗਏ, ਅਸੀਂ ਆਪਣੇ ਘਰ ਨੂੰ ਆ ਗਏ ਹਾਂ। ਸਾਨੂੰ ਕੋਈ ਪਤਾ ਨਹੀਂ ਗਾ, ਅਸੀਂ ਆਪਣੇ ਘਰ ਦਰਵਾਜ਼ਾ ਬੰਦ ਕਰਕੇ ਬੈਠੇ ਹਾਂ ਵੀ ਮਾਹੌਲ ਖਰਾਬ ਆ। ਇਹ ਦੂਸਰਾ ਮਾਰਾ ਬੰਦਾ ਬਹੁਤ ਜ਼ਿਆਦਾ ਮਾੜਾ ਖਤਰਨਾਕ ਆ, ਗੁੰਡਾਗਰਦੀ ਬਹੁਤ ਚੱਲਣ ਡਈ ਆ। ਮੈਂ ਆਪਣੇ ਬੱਚਿਆਂ ਨੂੰ ਦੋਨਾਂ ਨੂੰ, ਦੋਹਤੇ ਨੂੰ ਵੀ ਤੇ ਇਹਨੂੰ ਵੀ ਮੈਂ ਅੰਦਰੋਂ ਨਹੀਂ ਬਾਹਰ ਨਿਕਲਣ ਦਿੱਤਾ। ਇਹਨਾਂ ਨੇ ਦੂਸਰਾ ਮਾਰਾ 50-60 ਮੁੰਡੇ ਲਿਆ ਕੇ, ਇਹਨਾਂ ਨੇ ਦੂਸਰਾ ਮਾਰਾ ਪੰਜ ਬੋਰੇ ਇਹਨਾਂ ਨੇ ਕੱਚ ਦੀਆਂ ਬੋਤਲਾਂ ਲਿਆ ਕੇ ਤੇ ਇਹਨਾਂ ਨੇ ਜੋ ਇੱਟ ਰੇੜਾ ਲਾਗੇ ਛੈਣੀ ਦੀ ਦੁਕਾਨ ਦੇ ਨਾਲ ਕੰਧ ਦੇ ਢੇਰੀ ਲੱਗਾ ਆ, ਇਹਨਾਂ ਨੇ ਕੁੱਲ ਚਲਾਇਆ ਜਾ ਕੇ। ਆਣ ਕੇ ਵੇਖ ਲਓ ਸਾਡੀ ਗਲੀ ਦਾ ਕੀ ਹਾਲ ਹੋਇਆ ਪਿਆ ਆ। ਆਪਾਂ ਜੇ ਬੱਚਾ ਬਾਹਰ ਨਿਕਲ ਜਾਂਦਾ, ਮੇਰਾ ਕੱਲਾ ਕੱਲਾ ਬੱਚਾ, ਮੇਰਾ ਬੰਦਾ ਹੈਂਡੀਕੈਪ, ਮੇਰੇ ਬੱਚੇ ਨੂੰ ਕੁਛ ਹੋ ਜਾਂਦਾ, ਮੈਂ ਬੁੱਢੇ ਬਾਰੇ ਕਾਹਦੇ ਜੋਗੀ ਸਾਂ? ਮੈਨੂੰ ਰੋਟੀ ਕਮਾ ਕੇ ਖਵਾਉਣ ਡਿਆ ਆ। ਅੱਖ ਮੇਰੀ ਦਾ ਆਪਰੇਸ਼ਨ ਹੋਇਆ ਪਿਆ ਆ, ਮੈਂ ਬਹੁਤ ਪਰੇਸ਼ਾਨ ਹੋਈ ਪਈ ਆ। ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਤੰਗ ਕੀਤਾ ਪਿਆ ਆ।
ਮੈਨੂੰ ਦੱਸੋ ਵੀ ਪਹਿਲਾਂ ਵੀ ਕਦੇ ਝਗੜਾ ਹੋਇਆ ਵਾ ਸ਼ਾਲੂ ਦੇ ਨਾਲ ਉਹਨਾਂ ਦੇ ਨਾਲ ਕਿ ਜਾਂ ਇਹ ਪਹਿਲੀ ਵਾਰ ਝਗੜਾ ਹੋਇਆ ਜਿਹੜਾ ਇਹ?
ਇਹ ਜਦੋਂ ਇਹਨਾਂ ਨੇ ਉਦੋਂ ਪਿੱਛੇ ਨਾ ਸਿਆਲ ਚ ਕੀਤਾ ਨਾ ਝਗੜਾ, ਉਦੋਂ ਵੀ ਇਹ ਮੁੰਡਾ ਦੁਕਾਨ ਤੇ, ਮੈਨੂੰ ਕੋਈ ਪਤਾ ਨਹੀਂਗਾ, ਇਹ ਆਣ ਕੇ ਉਦੋਂ ਵੀ ਉੱਥੋਂ ਗੰਦ ਮੰਦ ਇੰਨਾ ਇਹਨਾਂ ਨੇ ਗੰਦ ਬਕਿਆ ਜਿਹੜਾ ਰਹਿ ਰੱਬ ਦਾ ਨਾਂ। ਤੇ ਮੈਂ ਉਦੋਂ ਵੀ ਅੰਦਰੋਂ ਨਿਕਲ ਕੇ, ਮੈਨੂੰ ਕੋਈ ਪਤਾ ਨਹੀਂ, ਮੈਂ ਅੰਦਰੋਂ ਨਿਕਲ ਕੇ ਤੇ ਮੈਂ ਇਹਨਾਂ ਵੱਲ ਨੂੰ ਤੁਰੀ ਜਾਂਦੀ ਆ। ਮੈਂ ਨਹੀਂ, ਸੰਦੀਪ ਕੀ ਗੱਲ ਆ, ਕੀ ਗੱਲ ਆ, ਮੁੰਡੇ ਸਾਡੇ ਕਿੱਥੇ, ਤੂੰ ਕਿਹਨੂੰ ਗੰਦ ਬਕੀ ਜਾਂਦਾ ਆ? ਮੈਂ ਇਹਨਾਂ ਵੱਲ ਨੂੰ, ਮੁੰਡਿਆਂ ਵੱਲ ਨੂੰ ਤੁਰੀ ਜਾਂਦੀ ਆ ਤੇ ਮੈਨੂੰ ਕੋਈ ਪਤਾ ਨਹੀਂਗਾ ਵੀ ਇਹਨਾਂ ਨੇ ਕੀ ਵਾਕਾ ਕੀਤਾ ਆ। ਰਾਤ ਲੰਘੀ ਆ, ਦਿਨ ਚੜ੍ਹਦੇ ਸਾਰ ਹੀ ਜਾ ਕੇ ਇਹਨਾਂ ਨੇ ਮੁਸਤਾਬਾਦ ਦੁੱਧ ਦਹੀਂ ਦੀ ਦੁਕਾਨ ਸੀ, ਇਹਨਾਂ ਨੇ ਜਾ ਕੇ ਉੱਥੇ ਮੁੰਡੇ ਦਾ ਬਹੁਤ ਜ਼ਿਆਦੀਆਂ ਇਹਨਾਂ ਨੇ ਸਿਰ ਸੁਰ ਪਾੜ ਦਿੱਤੇ, ਸੱਟਾਂ ਲਾ ਦਿੱਤੀਆਂ। ਗਲੀ ਮਹੱਲੇ ਨੇ ਇਹਨਾਂ ਨੂੰ ਬਚਾਇਆ ਬੱਚੇ ਸਾਡੇ ਨੂੰ।
ਸੰਦੀਪ ਦਾ ਕਹਿਣਾ ਵੀ ਸ਼ਾਲੂ ਹੋਣਾ ਨੇ ਵੀ ਜਿਹੜਾ ਕਿ ਇਹ ਇਸ ਤਰ੍ਹਾਂ ਦਾ ਹਮਲਾ ਹਾਲਤ ਕੀਤਾ ਵਾ, ਕਹਿੰਦੇ ਇਹਨਾਂ ਵੱਲੋਂ ਵੀ ਜਿਹੜਾ ਕਿ ਮੁੰਡੇ ਲਿਆਂਦੇ ਗਏ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਈ ਹੈ ਕੋਈ?
ਸਾਡੇ ਵੱਲੋਂ, ਜੇ ਸਾਡੇ ਵੱਲੋਂ ਮੁੰਡੇ ਆਉਂਦੇ, ਤੇ ਫੇਰ ਦੂਸਰਾ ਮਾਰਾ ਇਹ ਸੁੱਕੇ ਨਹੀਂ ਸੀ ਜਾਂਦੇ, ਫੇਰ ਸੱਟਾਂ ਪੇਟਾਂ ਲਾ ਸਕਦੀਆਂ ਸੀ। ਮੈਂ ਆਪਣੀ ਰੋਟੀ ਕਮਾ ਕੇ ਮੇਰਾ ਬੱਚਾ ਮੈਨੂੰ ਖਵਾਉਣ ਡਿਆ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ, ਮੈਂ ਦੂਸਰਾ ਮਾਰਾ ਇਹ ਲੜਾਈ ਦੇ ਰਾਹ ਨਹੀਂ ਜਾਂਦੀ। ਇਹ ਜੋ ਲੜਾਈ ਕਰਦਾ ਨਾ, ਇਹਦਾ ਮਾਂ ਪਿਓ ਇਹਨੂੰ ਸ਼ਹਿ ਦੇਣ ਡਿਆ ਆ ਤੇ ਲੜਾਈ ਕਰਦਾ ਆ। ਮੇਰਾ ਬੰਦਾ ਹੈਂਡੀਕੈਪ ਆ, ਤਾਂ ਅਸੀਂ ਤੇ ਰੋਟੀ ਕਮਾਵਾਂਗੇ ਤੇ ਖਾਵਾਂਗੇ, ਸਾਨੂੰ ਕਿਹਨੇ ਦੇਣੀ ਆ?
ਪਰ ਮੈਨੂੰ ਇਸ ਤੋਂ ਵੀ ਸੰਦੀਪ ਹੁਣਾਂ ਵੀ ਇਲਜ਼ਾਮ ਲਗਾਇਆ ਵੀ ਜਿਹੜਾ ਲੱਖੇ ਦੇ ਤੇ ਸੰਦੀਪ ਦੇ ਸੱਟਾਂ ਲੱਗੀਆਂ ਨੇ, ਟੋਕੇ ਨਾਲ ਜਿਹੜਾ ਕਿ ਕਹਿੰਦੇ ਸ਼ਾਲੂ ਨੂੰ ਹਮਲਾ ਕੀਤਾ, ਕੋਈ ਇਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ ਕੋਈ ਗੱਲਬਾਤ?
ਨਾ, ਇਹ ਕੋਈ ਹਮਲਾ ਨਹੀਂ ਆਇਆ। ਇਹਨਾਂ ਨੇ ਆਪਣਾ ਬਚਾਅ ਕਰਨ ਵਾਸਤੇ ਹੁਣ ਆਪੇ ਸੱਟਾਂ ਲਾ ਲਈਆਂ ਨੇ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਬਹੁਤ ਚਲਾਕੀ ਆ, ਝੂਠ ਜਿਹੜਾ ਆ ਉਹ ਸੱਚ ਬਣ ਜਾਂਦਾ, ਜਿਹੜਾ ਸੱਚ ਆ ਉਹ ਝੂਠ ਬਣ ਜਾਂਦਾ। ਜਿਹੜਾ ਸੱਚ ਆ ਉਹ ਸੱਚ ਹੀ ਰਹਿੰਦਾ।
ਠੀਕ ਹੈ ਜੀ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਵੀ ਗੱਲਬਾਤ ਕੀਤੀ ਹੈ ਸ਼ਾਲੂ ਦੇ ਘਰਦਿਆਂ ਨਾਲ, ਸ਼ਾਲੂ ਨਾਲ ਵੀ ਗੱਲਬਾਤ ਕੀਤੀ ਆ ਅਤੇ ਉਹਨਾਂ ਦਾ ਕਹਿਣਾ ਵੀ ਪੁਲਿਸ ਵੱਲੋਂ ਇਨਸਾਫ ਮੰਗਣਾ ਮਿਲਣਾ ਚਾਹੀਦਾ ਇਹਨਾਂ ਨੂੰ। ਅਤੇ ਦੂਸਰੀ ਤਰਫ ਜੇ ਗੱਲ ਕਰੀਏ ਸੰਦੀਪ ਤੇ ਲੱਖੇ ਦੀ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਆ, ਉਹਨਾਂ ਦਾ ਕੀ ਕਹਿਣਾ ਵਾ ਤੁਸੀਂ ਸੁਣ ਸਕਦੇ ਹੋ। ਅਤੇ ਖਾਸ ਕਰਕੇ ਉਹਨਾਂ ਦਾ ਕਹਿਣਾ ਵੀ ਸਾਨੂੰ ਵੀ ਜਿਹੜੀ ਸੱਟਾਂ ਲੱਗੀਆਂ ਨੇ, ਜਿਹੜੀਆਂ ਸੱਟਾਂ ਇਹਨਾਂ ਨੂੰ ਲਾਈ ਗਈਆਂ ਨੇ, ਇਹ ਹੁਣ ਦੇਖਣਾ ਹੋਇਆ ਪੁਲਿਸ ਦਾ ਜਾਂਚ ਦਾ ਵਿਸ਼ਾ ਵਾ ਅਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹ ਜਿਹੜਾ ਜਾਂਚ ਦਾ ਵਿਸ਼ਾ ਵਾ। ਤੇ ਮੈਨੂੰ ਮਾਤਾ ਜੀ ਇਸ ਵੀ ਪੁਲਿਸ ਕੋਈ ਅਧਿਕਾਰੀ ਆਏ ਸੀ ਮੌਕੇ ਤੇ, ਕੋਈ ਜਾਂਚ ਵਗੈਰਾ ਕੀਤੀ ਕਿਸੇ ਨੇ ਆ ਕੇ ਮੁਹੱਲੇ ਚੋਂ ਇਨਕੁਆਇਰੀ ਕੀਤੀ ਆ ਕੇ?
ਦੋ ਜਾਣੇ ਆਏ ਸੀ ਉਦਣ ਪੀਸੀਆਰ ਵਾਲੇ, ਉਹ ਇੱਥੋਂ ਐਪਲੀਕੇਸ਼ਨ ਵੇਖ ਕੇ ਗਏ ਨੇ। ਸਰਪੰਚ ਮੌਕੇ ਦਾ ਕਮਲ ਵੀ ਆਇਆ ਆ ਤੇ ਦੂਜਾ ਰਾਫਲ ਗਾਂਧੀ ਵੀ ਆਇਆ, ਪ੍ਰਿੰਸ ਉਹ ਵੀ ਆਇਆ ਆ, ਵੇਖ ਕੇ ਗਏ ਨੇ ਮੌਕੇ ਤੇ। ਸਾਰੇ ਬੰਦੇ ਬੁੰਦੇ ਵੀ ਵੇਖ ਕੇ ਗਏ ਨੇ ਤੇ ਲੋਕੀ ਕੰਨਾਂ ਨੂੰ ਹੱਥ ਲਾਉਂਦੇ ਸੀ ਵੀ ਆਂਦੇ ਇਹਨਾਂ ਮੁੰਡਿਆਂ ਨੇ ਬਹੁਤ ਗੁੰਡਾਗਰਦੀ ਕੀਤੀ ਆ, ਬਹੁਤ ਮਾੜੀ ਕੀਤੀ ਆ। ਕੱਲਾ ਕੱਲਾ ਬੱਚਾ, ਉਹ ਆਂਦੇ ਸੀ ਚੰਗਾ ਕੀਤਾ ਜੇ ਮਾਤਾ ਜੀ ਤੁਸੀਂ ਆਪਣੇ ਬੱਚੇ ਨੂੰ ਅੰਦਰ ਲੁਕਾ ਲਿਆ ਆ, ਤੁਸੀਂ ਬਾਹਰ ਨਹੀਂ ਨਿਕਲਣ ਦਿੱਤਾ, ਲੜਾਈ ਤੁਹਾਡੀ ਦੂਸਰਾ ਮਾਰਾ ਬੱਚੇ ਤੇ ਪੈ ਜਾਣੀ ਸੀ, ਉਹ ਤੁਹਾਡਾ ਬੱਚੇ ਨੂੰ ਮਾਰਨਾ ਚਾਹੁੰਦੇ ਸੀ।
ਮੈਨੂੰ ਦੱਸੋ ਵੀ ਤੁਹਾਨੂੰ ਗਾਂਹ ਵੀ ਖਤਰਾ ਵਾ ਜਾਂ ਸ਼ਾਲੂ ਨੂੰ ਖਤਰਾ, ਉਹਨਾਂ ਬੰਦਿਆਂ ਕੋਲ ਕਿਸੇ ਤਰ੍ਹਾਂ ਕੋਈ ਸੱਟ ਪੈ ਜਾਂ ਨੁਕਸਾਨ ਹੋ ਸਕਦਾ ਵਾ?
ਸਾਨੂੰ ਗਾਂਹ ਵਾਸਤੇ ਵੀ ਖਤਰਾ ਆ। ਸਾਡਾ ਕੱਲਾ ਬੱਚਾ ਦੁੱਧ ਲੈ ਕੇ ਜਾਂਦਾ ਆ ਤੇ ਇਹਨੇ ਦੁੱਧ ਵੰਡਣਾ ਆ। ਹੁਣ ਤੁਹਾਨੂੰ ਪਤਾ ਗਲੀਓ ਗਲੀ ਜਾ ਕੇ ਦੁੱਧ ਵੰਡਣਾ ਆ, ਸਾਨੂੰ ਇਹਨਾਂ ਤੋਂ ਅਜੇ ਵੀ ਖਤਰਾ ਆ। ਬਾਕੀ ਰਹੀ ਗੱਲ ਛੇੜ ਇਹਨੇ ਲੱਖੇ ਨੇ ਛੇੜੀ ਆ, ਇਹਦੇ ਮਗਰ ਗਵਾਹ ਵੀ ਮੈਂ ਭੁਗਤਾ ਦਾਂਗੀ ਵੀ ਉਹ ਕਹਿ ਦੇਵੇ ਵੀ ਇਹਨੇ ਲੱਖੇ ਨੇ ਨਹੀਂ ਛੇੜ ਛੇੜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਪਰਿਵਾਰਕ ਮੈਂਬਰਾਂ ਵੱਲੋਂ ਲੱਖੇ ਉੱਤੇ, ਸੰਦੀਪ ਉੱਤੇ। ਹੁਣ ਦੇਖਣਾ ਕਿ ਪੁਲਿਸ ਕੀ ਜਾਂਚ ਕਰਦੀ ਹੈ, ਕਿਉਂਕਿ ਦੂਸਰੇ ਬੰਨੇ ਜੇ ਗੱਲ ਕਰੀਏ ਸੰਦੀਪ ਤੇ ਲੱਖੇ ਦੇ, ਉਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਉਹਨਾਂ ਦਾ ਕਹਿਣਾ ਵੀ ਇਹਨਾਂ ਸੱਟਾਂ ਲਾਈਆਂ ਨੇ। ਇਹ ਜਾਂਚ ਦਾ ਵਿਸ਼ਾ ਵਾ, ਕਿਉਂਕਿ ਪੁਲਿਸ ਇਸ ਵਿੱਚ ਜਾਂਚ ਕਰੇਗੀ ਕੌਣ ਸੱਚ ਬੋਲਿਆ, ਕੌਣ ਝੂਠ ਬੋਲਿਆ, ਇਹਦਾ ਜਿਹੜਾ ਜਾਂਚ ਦਾ ਵਿਸ਼ਾ ਵਾ। ਤੇ ਦੇਖਣਾ ਹੋਵੇਗਾ ਵੀ ਦੋਵਾਂ ਧਿਰਾਂ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਵਾ, ਕਿਉਂਕਿ ਪਰਸੋਂ ਰਾਤ ਦੀ ਗੱਲ ਹੋਈ ਆ, ਰਾਤ ਪੀਸੀਆਰ ਵਾਲੇ ਆਏ ਸੀ, ਉਸ ਤੋਂ ਬਾਅਦ ਹਜੇ ਤੱਕ ਜਿਹੜੇ ਏਐਸਆਈ ਗੁਰਬਚਨ ਨੇ ਉਹਨਾਂ ਨੇ ਆ ਕੇ ਮੌਕਾ ਦੇਖਿਆ ਵਾ, ਪਰ ਪੁਲਿਸ ਵੱਲੋਂ ਹਜੇ ਕੋਈ ਮਾਮਲਾ ਜਿਹੜਾ ਨਹੀਂ ਦਰਜ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਦੋਵਾਂ ਧਿਰਾਂ ਤੇ ਪੁਲਿਸ ਕੀ ਮਾਮਲਾ ਦਰਜ ਕਰਦੀ ਆ ਅਤੇ ਸੱਚ ਸੱਚ ਤੇ ਝੂਠ ਦਾ ਝੂਠ ਜਿਹੜਾ ਸਾਬਤ ਕਰਦੀ ਆ ਅਤੇ ਕਿਹੜਾ ਬੰਦਾ ਜਿਹੜਾ ਦੋਸ਼ੀ ਪਾਇਆ ਜਾਂਦਾ ਵਾ। ਹੁਣ ਦੇਖਣਾ ਹੋਵੇਗਾ ਪੁਲਿਸ ਵੱਲੋਂ, ਇਹ ਜਾਂਚ ਦਾ ਵਿਸ਼ਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ। ਰਜਿੰਦਰ ਜੀ, ਕੀ ਹੋਇਆ ਸੀ ਦੇਖਿਆ ਤੈਨੂੰ?
ਇਹ ਸਰ ਜੀ, ਅਸੀਂ ਬਾਹਰ ਖਲੋ ਕੇ ਵੇਖਿਆ, ਇੱਟ ਰੋੜਾ ਬਹੁਤ ਚੱਲਣ ਡਿਆ ਸੀ। ਤੇ ਅਸੀਂ ਤੇ ਚਲੇ ਗਏ ਅੰਦਰ, ਇਹ ਦੁਬਾਰਾ ਮੁੰਡੇ ਫੇਰ ਦੁਬਾਰਾ ਆ ਗਏ ਆ। ਦੁਬਾਰਾ ਆਣ ਕੇ ਇਹਨਾਂ ਫੇਰ ਹਮਲਾ ਕੀਤਾ ਮੁੰਡੇ ਤੇ। ਇਹ 30-35 ਮੁੰਡੇ ਨਾਲ ਲੈ ਕੇ ਆਇਆ ਵਾ।
ਅੱਛਾ, ਕੌਣ?
ਇਹ ਲੱਖਾ ਤੇ ਉਹਦਾ ਕੀ ਸੋਨੂ ਕਾ ਸੰਦੀਪ।
ਤੇ ਲਿਆਣ ਕੇ ਨਾ ਤੋੜੇ ਬੋਤਲਾਂ ਦੇ ਲਿਆਣ ਕੇ ਤੇ ਉਹ ਚਲਾਏ। ਪਹਿਲਾਂ ਇੱਥੋਂ ਤਾਈਂ ਆ ਗਏ ਆ, ਘਰ ਮਾਰੇ, ਘਰੋਂ ਮਾਰ ਕੇ ਉਹ ਉੱਥੇ ਚਲੇ ਗਏ ਆ। ਅੱਧਾ ਘੰਟਾ ਬਾਜੀ ਇਹ ਪੂਰਾ ਚਲਾਉਂਦੇ ਰਹੇ ਰੋੜਾ ਉੱਥੇ।
ਤੁਹਾਡੇ ਵੀ ਪਰਿਵਾਰਕ ਮੈਂਬਰਾਂ ਦੀ ਬਚਾਇਆ?
ਹਾਂਜੀ, ਮੈਂ ਮਾਤਾ ਸੀ ਸਾਡੀ ਬਾਹਰ, ਉਹ ਨਾ ਭੱਜ ਕੇ ਅਸੀਂ ਅੰਦਰ ਕੱਢਦੇ ਨਾ ਮਾਤਾ ਮਾਰਤੀ ਸਾਡੀ। ਆਓ ਤੁਹਾਨੂੰ ਵਿਖਾਉਂਦੇ, ਉੱਥੇ ਰੋੜੇ ਵੇਖੋ ਪਏ ਅਜੇ ਉਦਣ ਵਾਲੇ, ਅਸੀਂ ਚੁੱਕੇ ਨਹੀਂ ਉਦਣ ਦੇ ਰੋੜੇ।
ਪਰ ਕੀ ਲੱਗਦਾ ਛੋਟੀ ਲੜਾਈ ਏਡੀ ਵੱਡੀ ਜੰਗ ਬਣ ਗਈ ਹੈ?
ਇਹ ਭਾਈ ਬਹੁਤ ਤਗੜੀ ਇਹਨਾਂ ਲੜਾਈ ਕਰਤੀ, ਤਿੰਨ ਚਾਰ ਵਾਰ ਪੈ ਗਏ ਮੁੰਡੇ ਨੂੰ ਇਹਨੂੰ।
ਕਿਉਂ ਇੱਥੇ ਬਾਰ-ਬਾਰ ਹਮਲਾ ਕੀਤਾ ਜਾਂਦਾ ਇੱਥੇ?
ਵਾਰ ਵਾਰ ਪਹਿਲਾਂ ਮਾੜੀ ਜੀ ਗੱਲ ਹੋਈ, ਉਦੋਂ ਫੈਸਲਾ ਹੋ ਗਿਆ, 50,000 ਰੁਪਇਆ ਜੁਰਮਾਨਾ ਵੀ ਇਹਨਾਂ ਰੱਖਿਆ ਵਾ ਤੇ ਇਹਨਾਂ ਫੇਰ ਹਮਲਾ ਕਰਤਾ ਮੁੰਡੇ ਤੇ। ਇਹ ਬਹੁਤ ਮਾੜੀ ਗੱਲ ਆ ਭਾਜੀ ਇਹ।
ਕੋਈ ਪੁਲਿਸ ਆਈ ਸੀ ਮੌਕੇ ਤੇ?
ਨਾ, ਪੁਲਿਸ ਕੋਈ ਨਹੀਂ ਆਈ ਮੌਕੇ ਤੇ। ਕੱਲ ਆਏ ਪੀਸੀਆਰ ਵਾਲੇ, ਉਹ ਇੱਥੋਂ ਵੇਖ ਵੂਖ ਕੇ ਪਤਾ ਨਹੀਂ ਕਿਹਨੂੰ ਚਲੇ ਗਏ ਕਿ ਨਹੀਂ, ਕਿਸੇ ਦਾ ਬਿਆਨ ਨਹੀਂ ਲਿਆ ਉਹਨਾਂ। ਅੱਜ 5-6 ਦਿਨ ਚਲੇ, ਪੁਲਿਸ ਤੇ ਵੜੀ ਨਹੀਂ ਇੱਥੇ।
ਅੱਛਾ, ਦੇਖਿਆ ਗਲੀ ਪੂਰੀ ਰੋੜਿਆਂ ਨਾਲ ਭਰੀ ਪਈ ਹੈ।
ਗਲੀ ਭਾਜੀ ਤੁਹਾਨੂੰ ਦੱਸਿਆ ਨਾ, ਨਾਲ ਬੋਤਲਾਂ ਚਾਰ ਤੋੜੇ, ਆਹ ਵੇਖ ਲਓ ਕਿੰਨਾ ਰੋੜਾ ਵੜਿਆ ਵਾ। ਇਹ ਸਭ ਨਾ ਕੋਈ ਇੱਥੇ ਸਾਹਮਣੇ ਹੁੰਦਾ, ਉਹਨੇ ਬੰਦੇ ਮਰ ਜਾਣਾ ਸੀ। ਸਾਡੀ ਤੇ ਮਾਤਾ ਅੱਖਾਂ ਤੋਂ ਅੰਨੀ ਆ, ਉਹਦੇ ਵਿਚਾਰੀ ਨੂੰ ਅਸੀਂ ਭੱਜ ਕੇ ਖੜਿਆ ਅੰਦਰ ਵੀ ਕਿਤੇ ਇਹਨੂੰ ਨਾ ਉਹ ਬੋਤਲਾਂ ਮਾਰਦੇ ਵੇਂਹਦੇ ਕੱਖ ਨਹੀਂ।
ਜਿਹੜੇ ਨੌਜਵਾਨ ਆਏ ਸੀ ਉਹਨਾਂ ਨੇ ਕੋਈ ਮੂੰਹ ਨੰਗੇ ਸੀ, ਬੰਨੇ ਹੋਏ ਸੀ ਇਹਨਾਂ ਦੇ?
ਨਹੀਂ, ਮੂੰਹ ਨੰਗੇ ਹੀ ਆ ਭਾਜੀ ਉਹਨਾਂ ਦੇ।
ਮੂੰਹ ਨੰਗੇ ਹੀ ਆ?
ਮੂੰਹ ਨੰਗੇ ਹੀ ਆ।
ਕੀ ਲੱਗਦਾ ਪਛਾਣ ਹੋ ਸਕਦੀ ਉਹਨਾਂ ਦੀ?
ਇਹ ਤਾਂ ਭਾਜੀ ਹੁਣ ਇਹਨਾਂ ਨੂੰ ਪਤਾ ਲੱਗੂ, ਮੈਂ ਮੁੰਡੇ ਨਹੀਂ ਪਛਾਣ ਸਕਦਾ ਉਹ ਕੌਣ ਆ। ਕਿਉਂ ਇੱਥੋਂ ਦੇ ਰਹਿਣ ਵਾਲੇ, ਬਾਹਰੋਂ ਆਏ ਮੁੰਡੇ, ਤੇ ਮੈਂ ਤਾਂ ਉਹ ਦੋਵੇਂ ਸੰਦੀਪ ਨੂੰ ਲੱਖੇ ਨੂੰ ਪਛਾਣਦਾ।
ਪਰ ਕੀ ਲੱਗਦਾ ਨਹੀਂ ਦਹਿਸ਼ਤ ਦਾ ਮਾਹੌਲ ਇਲਾਕੇ 'ਚ ਖਰਾਬ ਕਰਨ ਦੀ ਕੋਸ਼ਿਸ਼?
ਹਾਂਜੀ, ਇਹ ਤਾਂ ਦਹਿਸ਼ਤ ਪੂਰੀ ਪਾਈ ਭਾਜੀ ਇਹਨਾਂ, ਐਦੋਂ ਘੱਟ ਦਹਿਸ਼ਤ ਕੀ ਹੋਣੀ ਆ? ਕੱਲ ਨੂੰ ਇਹ ਹੋਰ ਕਿਸੇ ਨੂੰ ਵੀ ਕਰਨਗੇ।
ਕੀ ਮੰਗ ਕਰਦੇ ਹੋਣਾ ਚਾਹੀਦਾ?
ਮੰਗ ਕਰਦੇ ਆ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਕਾਰਵਾਈ ਕਰੋ ਇਹਨਾਂ ਤੇ।
ਸੀਸੀਟੀਵੀ ਆਈ ਸਾਹਮਣੇ?
ਹਾਂਜੀ, ਸੀਸੀਟੀਵੀ ਕੱਢੀ ਆ।
ਕੀ ਆਇਆ ਸੀਸੀਟੀਵੀ ਦੇ ਵਿੱਚ?
ਉਹਨਾਂ ਨੂੰ ਪਤਾ ਭੈਣ ਦੱਸ ਕੀ ਆਈ ਫੋਟੋ ਸੀਟ ਚ, ਉਹ ਕੈਮਰੇ 'ਚ।
ਠੀਕ ਹੈ।
ਕੀ ਨਾਮ ਹੈ?
ਰਜਿੰਦਰ ਸਿੰਘ।
ਮੇਰਾ ਨਾਂ ਸੰਦੀਪ, ਪਹਿਲੇ ਸਭ ਤੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਂ ਹੈਗਾ ਸੰਦੀਪ ਸਿੰਘ ਅਤੇ ਅਸੀਂ ਰਾਮਨਗਰ ਕਲੋਨੀ ਦੇ ਰਹਿਣ ਵਾਲੇ ਜੇ। ਹਾਂਜੀ, ਗੱਲ ਭਾਈ ਕੋਈ ਜ਼ਿਆਦਾ ਵੱਡੀ, ਤੁਰੇ ਜਾਂਦੇ ਹਾਂ, ਠੀਕ ਹੈ। ਮੈਂ ਦੁਕਾਨ 'ਤੇ ਜਾਣਾ ਸੀ, ਸੌਦਾ ਲੈਣ ਜਾਣਾ ਸੀ ਅਤੇ ਇਹ ਉੱਧਰੋਂ ਸ਼ਰਾਬ ਪੀਤੀ ਤੁਰਿਆ ਆਉਣ ਡਿਆ ਸੀ, ਠੀਕ ਹੈ, ਸ਼ਾਲੂ। ਅਤੇ ਅਸੀਂ ਇੱਧਰੋਂ ਜਾਂਦੇ ਹਾਂ, ਇਹਨੇ ਮੇਰੇ ਵੱਲ ਵੇਖਿਆ ਅਤੇ ਮੂੰਹ 'ਚ, ਮੈਂ ਜਦੋਂ ਮੇਰੇ ਤੋਂ ਅੱਗੇ ਲੰਘ ਗਿਆ ਜਦੋਂ, ਅਤੇ ਇਹਨੇ ਗਾਲ ਜਿਹੀ ਕੱਢੀ ਅਤੇ ਮੇਰੇ ਤੋਂ ਪਿੱਛੇ ਮੇਰਾ ਫਰੈਂਡ ਆ ਰਿਹਾ ਸੀ ਲੱਖਾ, ਅਤੇ ਮੈਂ ਤਾਂ ਸੁਣਿਆ ਨਹੀਂ, ਮੈਂ ਤਾਂ ਫੋਨ 'ਤੇ ਲੱਗਾ ਸੀ। ਅਤੇ ਮੈਂ ਚਲੋ ਪੀਤੀ ਕੀ ਪਤਾ ਬੁੜ ਬੁੜ ਕਰਦਾ ਹੀ ਹੋਊਗਾ, ਪਰ ਉਹਨੇ ਸੁਣ ਲਿਆ ਕਿਉਂਕਿ ਉਹ ਪਿੱਛੇ ਸੀ। ਉਹਨੂੰ ਪਤਾ ਲੱਗ ਗਿਆ ਇਹਨੇ ਗਾਲ ਸਾਨੂੰ ਕੱਢੀ ਆ, ਅਤੇ ਉਹਨੇ ਆਵਾਜ਼ ਦਿੱਤੀ, ਕਹਿੰਦਾ ਤੂੰ ਗਾਲਾਂ ਕਿਹਨੂੰ ਕੱਢਣ ਡਿਆ ਵਾ? ਅਤੇ ਉਹ ਕਹਿੰਦਾ ਗਾਲਾਂ ਕੱਢਣ, ਕਹਿੰਦਾ ਜਿਹੜੀ ਤੁਸੀਂ ਵੇਖਣਾ ਵੇਖ ਲਓ ਤੁਸੀਂ, ਤੁਹਾਡੀ ਮੱਛਰ ਲਾਉਂਦੇ ਆ, ਇਹ ਕਰਦੇ ਵਾ। ਮੈਂ ਕਿਹਾ ਵੇਖ ਤੇਰੇ ਨਾਲ ਸਾਡੀ ਕੋਈ ਗੱਲ ਨਹੀਂ ਆ, ਜਿਹੜੀ ਸਾਡੀ ਹੈਗੀ ਪਹਿਲੇ ਜਿਹੜੀ ਉਹ ਉੱਥੇ ਵੀ ਆਪਣੀ ਨਿਬੜੀ, ਠੀਕ ਹੈ। ਮੈਂ ਇਹ 'ਚ ਕੋਈ ਗੱਲ ਨਹੀਂ, ਇੱਥੇ ਬਹਿਸ ਬਾਅਦ 'ਚ ਇਹ ਨਾ ਇਹ ਕੱਢਣ ਲੱਗ ਪਿਆ ਗਾਲਾਂ ਸਾਨੂੰ ਉੱਥੇ ਬਕਾਇਦਾ, ਕਿਤੇ ਸਾਰਿਆਂ ਨੂੰ ਪਤਾ ਗਾਲਾਂ ਕੱਢਣ ਡਿਆ ਪਿਆ ਭੈਣਾਂ ਦੀਆਂ, ਮਾਵਾਂ ਦੀਆਂ, ਠੀਕ ਹੈ। ਉੱਥੇ ਦੇ ਚੱਕਰ ਦੇ ਵਿੱਚ ਜੋ ਤੁਹਾਨੂੰ ਪਤਾ ਮਾਂ ਭੈਣ ਦੀ ਗੱਲ ਕੋਈ ਨਹੀਂ ਸੁਣਦਾ ਹੈਗਾ, ਠੀਕ ਹੈ। ਇਹ ਹੱਥੀਂ ਵੀ ਪਿਆ, ਆਪ ਹੀ ਪਿਆ ਸਾਡੇ, ਫਿਰ ਉੱਥੇ ਹੱਥੀਂ ਪਿਆ, ਫਿਰ ਤੁਹਾਨੂੰ ਪਤਾ ਇੱਕ ਦੂਜੇ ਦੇ ਹੱਥੀਂ ਪਏ ਆ, ਠੀਕ ਹੈ। ਉਦੋਂ ਚਲੋ ਇੱਕ ਦੂਜੇ ਸਾਰਿਆਂ ਨੇ ਛਡਾ ਤਾ ਉੱਥੇ, ਠੀਕ ਹੈ, ਲਾਗੇ ਚਾਗੇ ਵਾਲਾ ਸਾਰਿਆਂ ਛਡਾ ਤਾ ਮੁਹੱਲੇ ਵਾਲਿਆਂ ਨੇ। ਅਤੇ ਬਾਅਦ 'ਚੋਂ ਟੀਟੂ ਅੰਕਲ ਦਾ ਮੁੰਡਾ ਆਇਆ ਵਾ ਛੋਟਾ, ਠੀਕ ਹੈ, ਉਹ ਆਉਂਦਿਆਂ ਹੀ ਹੱਥੀਂ ਪੈ ਗਿਆ। ਠੀਕ ਹੈ, ਇਹ ਚਲ ਗਿਆ ਟੋਕਾ ਲੈਣ, ਲਾਗੇ ਘਰ ਆ, ਠੀਕ ਹੈ, ਇਹ ਚਲ ਗਿਆ ਟੋਕਾ ਲੈਣ, ਆਉਂਦਿਆਂ ਇਹਨੇ ਕੀ ਕੀਤਾ, ਉਹਦੀ ਬਾਂਹ 'ਤੇ ਮਾਰਿਆ। ਠੀਕ ਹੈ, ਮੈਂ ਭੱਜਣ ਲੱਗਾ, ਮੇਰੇ ਪੈਰ 'ਤੇ ਮਾਰਤਾ ਉਹਨੇ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਹੁਣ ਹਥਿਆਰ ਤੇ 7-8 ਜਾਣੇ ਸੀ, ਹੋ ਸਕਦਾ ਪਿਸਟਲ ਵੀ ਹੋ ਸਕਦਾ ਇਹਨਾਂ ਕੋਲ। ਇਹ ਨਹੀਂ, ਮੁੰਡਾ ਹਾਲੀ ਨਵਾਂ ਨਵਾਂ ਅੰਦਰੋਂ ਆਇਆ ਵਾ, ਪੀਤਾ ਪੀਤਾ। ਜਿਹਨੇ ਮੇਰੇ 'ਤੇ ਗੋਲੀਆਂ ਚਲਾਈਆਂ ਸੀ ਉਹ ਇਹਨਾਂ ਦੇ ਨਾਲ ਆ ਇਸ ਟਾਈਮ। ਉਹ ਹੋ ਵੀ ਸਕਦਾ ਪਿਸਟਲ ਵੀ ਹੋ ਸਕਦਾ ਵਾ, ਉਹ ਇਸ ਟਾਈਮ ਇਹਨਾਂ ਦੇ ਨਾਲ ਆ।
ਜਿਹੜੇ ਉਹਦੇ ਘਰ ਇੱਟੇ ਰੋੜੇ ਚੱਲੇ, ਉਹ ਕਿਹਨਾਂ ਨੇ ਚਲਾਏ?
ਉਹ ਸਰ ਆਪਾਂ ਤੇ ਵੇਖੋ ਡਾਟ ਕਟਾਉਂਦੇ ਹਾਂ, ਠੀਕ ਹੈ, ਸਾਨੂੰ ਕੀ ਪਤਾ ਕਿਹੜਾ, ਇਹਨਾਂ ਨੇ ਆਪ ਹੀ ਰੋੜੇ ਚਲਵਾਏ ਆ, ਠੀਕ ਹੈ, ਆਪ ਹੀ ਸਾਰਾ ਕੁਝ ਕਰਾਇਆ। ਚਲੋ ਮੈਂ ਮੰਨਦਾ ਜੇ ਕੀਤੀ ਤੇ ਇਹਨਾਂ ਦੇ ਸੱਟ ਕਿਉਂ ਨਹੀਂ ਕਿਸੇ ਦੇ ਲੱਗੀ? ਇੱਕ ਗੱਲ ਇਹ ਸਰ ਇੱਟ ਚਲੋ ਜਿੱਧਰ ਚੱਲੀ ਸਰ, ਇਹ ਸਾਨੂੰ ਕੁਛ ਨਹੀਂ ਪਤਾ, ਅਸੀਂ ਡਾਟ ਕਟਾਉਂਦੇ ਹਾਂ।
ਕਿੰਨੇ ਦਾ ਸਮਾਂ ਸੀ?
ਤੁਸੀਂ ਕਹਿੰਦਾ ਟਾਈਮ ਵੀ ਸਕਦੇ ਜੇ, ਉਹੀ ਟਾਈਮ ਪਿਆ ਵਾ ਅਤੇ ਅਸੀਂ ਡਾਟ ਕਟਾਉਂਦੇ ਹਾਂ। ਮੰਗ ਸਾਡੀ ਕੀ ਆ ਕਿ ਉਹ ਸਾਡੇ ਨਾ ਬੰਦੇ ਦੀ ਬੇਅਦਬੀ ਹੋਈ ਜੇ, ਉਹਨਾਂ ਨੇ ਉੱਥੇ ਟੰਗ ਕੇ ਨਾ ਉਹਨਾਂ ਗਾਲਾਂ ਲਿਖੀਆਂ ਵਾ, ਠੀਕ ਹੈ, ਔਰ ਪੱਗ ਟੰਗ ਕੇ ਉੱਥੇ ਗਾਲਾਂ ਲਿਖੀਆਂ ਉਹਨਾਂ ਨੇ ਖੰਭੇ 'ਤੇ ਬੰਨ੍ਹ ਕੇ, ਅਤੇ ਉੱਤੇ ਆਪਣੀ ਇੰਸਟਾ ਦੇ ਪੇਜ 'ਤੇ ਸਟੋਰੀ ਪਾਈ ਅਤੇ ਅਸੀਂ ਸਕਰੀਨਸ਼ੋਟ ਲਿਆ ਵਾ, ਠੀਕ ਆ। ਉਹ ਪੂਰੀ ਬੇਅਦਬੀ ਕੀਤੀ ਹੋਈ ਇਹਨਾਂ ਨੇ ਪੱਗ ਦੀ ਅਤੇ ਸਾਨੂੰ ਇਨਸਾਫ ਚਾਹੀਦਾ ਵਾ, ਸਿੱਧੀ ਜਿਹੀ ਗੱਲ। ਸਾਨੂੰ ਇਹ ਇਹਨਾਂ ਨੂੰ ਕਦੀ ਗੋਲੀਆਂ ਚਲਵਾਉਂਦੇ ਆ, ਕਦੀ ਕਿਸੇ ਇਹਨਾਂ ਦੇ ਹੈਗੇ ਲਿੰਕ ਅਤੇ ਇਹ ਗੋਲੀਆਂ ਚਲਵਾਉਂਦੇ ਆ, ਕਦੀ ਕੁਛ ਕਰਦੇ ਆ ਅਤੇ ਸੂਹਾਂ ਵੀ ਆਪ ਹੀ ਦਿੰਦੇ ਆ ਕਿ ਬੰਦੇ ਉੱਥੇ ਬੈਠੇ ਆ ਅਤੇ ਆ ਜਾਓ।
ਇਹ ਪਹਿਲੀ ਵਾਰੀ ਦੂਜੀ ਝਗੜਾ
ਮੇਰੇ ਨਾਲ ਦੂਜੀ ਵਾਰੀ ਮੈਂ ਵੇਖੋ, ਪਹਿਲੇ ਮੈਂ ਇਹਨਾਂ ਨੂੰ ਕਿਹਾ ਕਿ ਚੱਲ ਯਾਰ ਕੋਈ ਨਹੀਂ, ਹੋ ਸਕਦਾ ਵਾ, ਪਰ ਇਹਨਾਂ ਨੇ ਨਾ ਸੂਹ ਇਹਨਾਂ ਨੇ ਦਿੱਤੀ, ਠੀਕ ਹੈ। ਮੇਰੀ ਇਹ ਗੱਲ ਤੋਂ ਬਹਿਸ ਸੀ ਕਿ ਮੈਂ ਸੂਹ ਤੁਸੀਂ ਦਿੱਤੀ ਜੇ। ਮੈਂ ਉੱਥੇ ਮੋੜ 'ਤੇ ਖਲੋਤਾ, ਮੈਨੂੰ ਬਕਾਇਦਾ ਮੁੰਡਿਆਂ ਨੇ ਲੱਭਿਆ ਆਣ ਕੇ ਨੰਗੇ, ਉਹ ਇਹ ਦੋ ਜਣੇ ਉੱਥੋਂ, ਠੀਕ ਹੈ। ਮੈਂ ਉਹ 'ਚ ਨਾਂ ਨਹੀਂ ਲਿਆ ਕਿਸੇ ਦਾ। ਫਿਰ ਹੁਣ ਇਹ ਮੇਰੇ ਨਾਲ ਤੀਜੀ ਵਾਰੀ ਹੋ ਗਿਆ, ਠੀਕ ਹੈ। ਹੁਣ ਆਪਾਂ ਦੱਸੋ ਕੀ ਸਾਡੇ ਨਾਲ ਮੰਗ ਅਸੀਂ ਇਹੋ ਪ੍ਰਸ਼ਾਸਨ ਕੋਲ ਕਰਦੇ ਹਾਂ ਕਿ ਚਲੋ ਸਰਕਾਰ ਇਹਨਾਂ ਦੀ ਆ, ਪਰ ਸਰਕਾਰ ਦੋ ਤਰਫੀ ਗੱਲ ਕਰੇ, ਇੱਕ ਤਰਫੀ ਨਾ ਕਰੇ ਗੱਲ, ਕਿ ਦੋ ਬੰਨੇ ਪਹਿਲੇ ਤਹਿਕੀਕਾਤ ਕਰੇ ਕੀ ਹੈ ਕੀ ਨਹੀਂ ਹੈ, ਫਿਰ ਕੋਈ ਕਦਮ ਚੁੱਕੇ, ਕਿਉਂਕਿ ਸਾਡੇ ਵੱਲ ਪੁਲਿਸ ਚੱਲ ਗਈ, ਉਹਨਾਂ ਵੱਲ ਨਹੀਂ ਗਈ, ਉਹ ਸ਼ਰੇਆਮ ਘੁੰਮਣ ਡੇ ਆ ਫਿਰ।
ਹੈਲੋ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਐਸਆਈ ਪੰਜ ਸਿੰਘ ਜੀ।
ਹਾਂਜੀ।
ਸਰ, ਇੱਕ ਨਾ ਮਾੜਾ ਇੱਕ ਮਾਮਲਾ ਤੁਹਾਡੇ ਕੋਲ ਦਰਜ ਹੋਣਾ ਵਾ, ਜਿਹੜੀ ਕੰਪਲੇਂਟ ਆਈ ਸੀ ਰਾਮਨਗਰ ਕਲੋਨੀ ਦੀ। ਸਰ ਦੱਸ ਦਿਓ ਵੇਰਵਾ ਮਾੜਾ ਜਿਹਾ ਕਿ ਸਰ ਕੀ ਆਪਣੇ ਵੱਲੋਂ ਕਾਰਵਾਈ ਕੀਤੀ ਗਈ ਉਹ ਉਸ ਮਾਮਲੇ 'ਚ?
ਤੁਸੀਂ ਕੌਣ ਸਾ ਬੋਲਦੇ ਹੋ?
ਸਰ, ਮੈਂ ਪੱਤਰਕਾਰ ਬੋਲ ਰਿਹਾ, ਹਰਜੀਤ ਗਰੇਵਾਲ ਬੋਲ ਰਿਹਾ।
ਗਰੇਵਾਲ ਸਾਹਿਬ, ਮੇਰੇ ਕੋਲ ਦਰਖਾਸਤ ਨਹੀਂ ਆਈ, ਇਹ ਹੰਸਰਾਜ ਡੀਲ ਕਰਦਾ ਪਿਆ ਸੀ। ਦੁਬਾਰਾ ਅੱਜ ਮੈਨੂੰ ਕਹਿੰਦੇ ਨੇ ਕਿ ਵੀ ਉਹੀ ਦਰਖਾਸਤ ਤੁਹਾਨੂੰ ਟ੍ਰਾਂਸਫਰ ਕਰ ਦੇਣੇ, ਲੇਕਿਨ ਫਿਲਹਾਲ ਮੇਰੇ ਕੋਲ ਕੋਈ ਕੰਪਲੇਨ ਹੰਸਰਾਜ ਕੋਲ ਮੈਂ ਲੈਣੀ ਹੈ ਜੀ। ਮੈਨੂੰ ਉਹਨਾਂ ਨੇ
ਸਰ, ਤੁਸੀਂ ਗਏ ਸੀ ਮੌਕੇ ਤੇ ਜਦੋਂ ਝਗੜਾ ਆਇਆ ਸੀ? ਅਗਲੇ ਦਿਨ ਜਾ ਕੇ ਮੌਕਾ ਵੇਖਿਆ ਸੀ?
ਹਾਂ, ਜਿਸ ਦਿਨ ਮੇਰੀ ਅਗਲੇ ਦਿਨ ਮੇਰੀ ਡਿਊਟੀ ਸੀ, ਝਗੜੇ ਵਾਲੇ ਦਿਨ ਨਹੀਂ, ਉਸ ਤੋਂ ਅਗਲੇ ਦਿਨ ਮੇਰੀ ਡਿਊਟੀ ਸੀ, ਮੈਂ ਮੌਕਾ ਦੇਖਿਆ ਜ਼ਰੂਰ ਸੀ।
ਠੀਕ ਹੈ।
ਲੇਕਿਨ ਉਸ ਦਿਨ ਜਿਸ ਦਿਨ ਝਗੜਾ ਹੋਇਆ ਸੀ, ਉਸ ਦਿਨ ਐਸਆਈ ਹੰਸਰਾਜ ਦੀ ਡਿਊਟੀ ਸੀਗੀ।
ਠੀਕ ਹੈ। ਪਰ ਸਰ, ਤੁਸੀਂ ਸਰ ਮੌਕੇ ਤੇ ਗਏ ਸੀ, ਕੀ ਦੇਖਿਆ ਕੀ ਮਾੜਾ ਦੱਸ ਦਿਓ ਦਰਸ਼ਕਾਂ ਨੂੰ, ਤੁਸੀਂ ਸਾਂਝੇ ਕਰ ਕੋਈ ਤੁਹਾਡੇ ਰਿਕਾਰਡ ਹੋ ਰਹੀ ਗੱਲ
ਦੇਖਿਆ ਮੈਂ ਜੋ ਮੌਕੇ ਤੇ ਦੇਖਿਆ ਕਿ ਉੱਥੇ ਇੱਟ ਬੋਤਲਾਂ ਵਗੈਰਾ ਬਹੁਤ ਖਿਲਰੀਆਂ ਹੋਈਆਂ ਸੀਗੀਆਂ।
ਠੀਕ ਹੈ।
ਮੈਂ ਦੇਖਿਆ ਵੀ ਇਹ ਬਹੁਤ ਜ਼ਿਆਦਾ ਖਿਲ ਰਿਹਾ। ਫਿਰ ਮੈਂ ਉਹਦੇ ਜਿਨ੍ਹਾਂ ਦੇ ਅਗੇਂਸਟ ਕੰਪਲੇਨ ਸੀ, ਸੰਦੀਪ ਔਰ ਇੱਕ ਹੋਰ ਮੁੰਡਾ ਸੀ, ਕੀ ਨਾਂ ਸੀ ਉਹਦਾ, ਸੰਦੀਪ ਰਾਣਾ ਤੇ ਇੱਕ ਹੋਰ ਸੀ ਮੁੰਡਾ, ਉਹਨਾਂ ਦੇ ਮੈਂ ਘਰ ਵੀ ਗਿਆ ਸੀਗਾ।
ਠੀਕ ਹੈ।
ਤੇ ਉਹ ਕਹਿੰਦੇ ਨੇ ਕਿ ਸਾਡਾ ਇਹਨਾਂ ਨੇ ਬਾਂਹ ਤੇ ਸੱਟ ਲਾਈ ਜੇ ਲਾਈ। ਮੈਂ ਕਿਹਾ ਤੁਸੀਂ ਮੈਨੂੰ ਐਵੀਡੈਂਸ ਦਿਓ ਵੀ ਤੁਹਾਡੀ ਉਹਨਾਂ ਨੇ ਸੱਟ ਲਾਈ, ਤੁਸੀਂ ਤੇ ਉਹਦੇ ਦੇ ਘਰ ਜਦੋਂ ਤੁਸੀਂ ਗਲੀ ਵਿੱਚ ਸਾਰਾ ਖਲਾਰਾ ਪਿਆ ਹੋਇਆ।
ਬਿਲਕੁਲ।
ਜੇ ਤੁਹਾਡੇ ਘਰ ਉਹ ਆਏ ਹੁੰਦੇ ਤੇ ਤੁਸੀਂ ਤੁਹਾਡੇ ਇੱਥੇ ਘਰ ਨਾ ਖਲਾਰਾ ਪਿਆ ਹੁੰਦਾ।
ਬਿਲਕੁਲ।
ਤੇ ਮੈਂ ਕਿਹਾ ਜੋ ਇਨਵੈਸਟੀਗੇਸ਼ਨ ਹੋਊਗੀ ਸਹੀ ਤੱਥਾਂ ਦੇ ਆਧਾਰ ਤੇ ਹੋਏਗੀ ਤੁਸੀਂ, ਲੇਕਿਨ ਮੈਂ ਕਿਹਾ ਤੁਸੀਂ ਥਾਣੇ ਆਓ, ਆਪਣੀ ਸਟੇਟਮੈਂਟ ਦਿਓ, ਕੀ ਤੁਸੀਂ ਐਵੀਡੈਂਸ ਦੇਣਾ ਚਾਹੁੰਦੇ ਹੋ। ਫਿਰ ਮੈਂ ਸਰਪੰਚ ਸਾਹਿਬ ਨੇ ਮਿਲਿਆ ਸੀ ਮੈਂ ਸਰਪੰਚ ਸਾਹਿਬ, ਉਹਨਾਂ ਨੇ ਮੈਨੂੰ ਦੱਸਿਆ।
ਬਿਲਕੁਲ ਜੀ।
ਮੈਂ ਕਿਹਾ ਮੇਰੇ ਕੋਲ ਆਲਰੇਡੀ ਮੇਰੇ ਕੋਲ ਕੰਪਲੇਨ ਨਹੀਂ ਹੈਗੀ ਤੁਹਾਡੀ, ਅੱਗੇ ਆਨਸਰ ਆ ਦੂੰਗਾ। ਜੇ ਮੈਨੂੰ ਮਿਲੇਗੀ ਤੁਸੀਂ ਟ੍ਰਾਂਸਫਰ ਕਰ ਦਿਓ, ਫਿਰ ਜੋ ਬਣਦਾ ਐਕਸ਼ਨ ਆਪਾਂ ਅਕੋਰਡਿੰਗ ਟੂ ਲਾ ਕਰਾਂਗੇ।
ਬਿਲਕੁਲ ਜੀ। ਸਰਪੰਚ ਜੀ, ਕੋਈ ਸੀਸੀਟੀਵੀ ਸਾਹਮਣੇ ਵੀ ਆਈ, ਕੋਈ ਫੁਟੇਜ ਨਿਕਲੀ ਆਈ ਸਾਹਮਣੇ ਤੁਹਾਨੂੰ ਮਿਲੀ ਇਸ ਸੰਬੰਧ 'ਚ ਕੋਈ?
ਇਹਨਾਂ ਨੇ ਸੀਸੀਟੀਵੀ ਮੈਨੂੰ ਦਿਖਾਈ ਜ਼ਰੂਰ ਹੈ, ਲੇਕਿਨ ਮੈਨੂੰ ਦਿੱਤੀ ਨਹੀਂ ਹੈ।
ਠੀਕ ਹੈ।
ਇਹਨਾਂ ਨੇ ਸਰਪੰਚ ਸਾਹਿਬ ਜਿਹੜੇ ਹੈਗੇ ਸੀ ਰਾਹੁਲ ਜੀ ਤੇ ਮੈਂਬਰ ਜੀ, ਇਹਨਾਂ ਨੂੰ ਦਿਖਾਈ ਜ਼ਰੂਰ ਹੈ। ਮੈਂ ਕਿਹਾ ਵੀ ਇਹ ਹੀ ਜਿਹੜੀ ਸੀਸੀਟੀਵੀ ਹੈਗੀ ਹੈ ਬਿਲਕੁਲ ਕਲੀਅਰ ਕਰਕੇ ਕਲਰ ਕਰਕੇ ਵੱਡੀ ਕਰਕੇ ਦਿਓ, ਜਿਸ ਤਰ੍ਹਾਂ ਜ਼ੂਮ ਕਰਕੇ ਪਤਾ ਲੱਗੇ ਫੇਸ ਵੀ ਬੰਦਾ ਕਿਹੜੇ ਹੈਗੇ ਨੇ ਇਹ।
ਬਿਲਕੁਲ।
ਤੇ ਆ ਕੇ ਐਸਐਚਓ ਸਾਹਿਬ ਕੋਲ ਮੈਂ ਕਿਹਾ ਮੈਨੂੰ ਟ੍ਰਾਂਸਫਰ ਕਰਾ ਦਿਓ, ਮੈਂ ਕਰ ਲੈਂਦਾ।
ਠੀਕ ਹੈ। ਤੇ ਸਰ ਉਹ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ? ਜਿਵੇਂ ਦੋਵਾਂ ਪਾਰਟੀਆਂ ਨੇ ਦੱਸਿਆ ਇੱਕ ਦੂਜੇ ਦੇ ਖਿਲਾਫ ਕੰਪਲੇਂਟ ਦਿੱਤੀ ਆ, ਤੇ ਜਿਵੇਂ ਦੱਸ ਰਹੇ ਵੀ ਇੱਕ ਪਾਸੇ ਇੱਕ ਪਾਰਟੀ ਨੂੰ ਸੱਟਾਂ ਵੀ ਲੱਗੀਆਂ ਨੇ, ਹੁਣ ਤੁਹਾਡੇ ਵੱਲੋਂ ਕੀ ਤਫਤੀਸ਼ ਜਿਹੜੀ ਅਮਲ 'ਚ ਲਿਆਂਦੀ ਗਈ ਹੈ?
ਦੇਖੋ, ਇਹ ਦੇਖਾਂਗੇ ਸੱਟ ਕਿੰਨੇ ਲਾਈ ਹੈ ਕਿ ਲੱਗੀ ਹੈ।
ਬਿਲਕੁਲ ਠੀਕ ਹੈ।
ਇਹ ਦੇਖਣਾ ਪਊਗਾ ਕਿ ਇਹ ਮੌਕੇ ਤੇ ਗਵਾਹ ਵੀ ਹੁੰਦੇ ਕਿ ਜੇ ਸੱਟ ਕਿਸੇ ਨੇ ਲਾਈ ਹੈ ਤੇ ਮੌਕੇ ਤੇ ਗਵਾਹ ਵੀ ਤਾਂ ਹੁੰਦੇ ਨਾ, ਵੇਖੋ ਵੀ ਇਹਨੇ ਸਾਡੇ ਸਾਹਮਣੇ ਸੱਟ ਲਾਈ ਹੈ।
ਬਿਲਕੁਲ ਸਰ। ਬਿਲਕੁਲ।
ਲੇਕਿਨ ਜਿਹੜੀ ਸੱਟ ਜਿਹੜਾ ਝਗੜਾ ਹੋਇਆ ਉਹਦੀ ਬੋਤਲਾਂ ਦਾ ਖਿਲਾਰਾ ਸਾਰੀ ਗਲੀ ਦਾ ਸਾਹਮਣੇ ਨਜ਼ਰ ਆਉਂਦਾ।
ਬਿਲਕੁਲ ਸਰ, ਬਿਲਕੁਲ।
ਸਹੀ ਤੱਥਾਂ ਦੇ ਆਧਾਰ ਤੇ ਰਿਜ਼ਲਟ ਜੋ ਹੋਏਗਾ ਉਹਦੇ ਮੁਤਾਬਕ ਕਾਰਵਾਈ ਹੋਏਗੀ। ਲੇਕਿਨ ਮੇਰੇ ਕੋਲ ਅੱਜ ਤੱਕ ਉਹ ਟ੍ਰਾਂਸਫਰ ਹੋਣ ਦਾ ਆਇਆ ਨਹੀਂ, ਐਪਲੀਕੇਸ਼ਨ ਨਹੀਂ ਆਈ। ਮੈਨੂੰ ਕਹਿੰਦਾ ਹੁਣੇ ਫੋਨ ਆਇਆ ਸੀ, ਮੈਂ ਕਿਹਾ ਤੁਸੀਂ 5:30 6 ਵਜੇ ਆਓ, ਮੈਂ ਕਿਹਾ ਐਸਐਚਓ ਸਾਹਿਬ ਨਾਲ ਕਰ ਲਓ ਕਿ ਠੀਕ ਹੈ ਜੀ, ਆਪਾਂ ਇਹ ਹਰਭਜਨ ਸਿੰਘ ਕੋ ਆਪਣੀ ਇਨਵੈਸਟੀਗੇਸ਼ਨ ਕਰਾਉਣਾ, ਮੈਂ ਕਰ ਲੈਂਦਾ।
ਠੀਕ ਹੈ। ਬਿਲਕੁਲ ਸਰ, ਬਿਲਕੁਲ।
ਫਿਰ ਜੋ ਵੀ ਸੱਚਾਈ ਸਾਹਮਣੇ ਆਏਗੀ। ਲੇਕਿਨ ਇਹ ਵੀ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਮੁੰਡੇ ਨੇ ਆਪੇ ਸੱਟ ਲਾਈ ਹੈ, ਤੇ ਮੈਂ ਕਿਹਾ ਕੋਈ ਨਹੀਂ, ਜੇ ਲਾਈ ਹੈ ਤੇ ਫਿਰ ਦੇਖ ਲਾਂਗੇ ਵੀ ਅਗਲਾ ਅੱਗੋਂ ਮੈਨੂੰ ਐਵੀਡੈਂਸ ਚੈੱਕ ਕਰਾਂਗੇ ਵੀ ਕਿੱਥੇ ਲੱਗੀ ਤੇ ਕਿੱਥੇ ਕਿੱਥੇ ਝਗੜਾ ਹੋਇਆ, ਘਰ ਆ ਕੇ ਪਏ ਜਾਂ ਉਹ ਆਏ ਪਏ ਜਾਂ ਕਿਸ ਤਰ੍ਹਾਂ ਹੋਇਆ।
ਬਿਲਕੁਲ।
ਜੋ ਉਹਨਾਂ ਕੋਲ ਕੋਈ ਐਵੀਡੈਂਸ ਹੈਗੀ ਨਹੀਂ ਹੈਗੀ, ਫਿਰ ਜੋ ਵੀ ਨਾ ਸਾਹਮਣੇ ਆਏਗਾ ਫਿਰ ਉਸੇ ਤਰ੍ਹਾਂ ਚੱਲਾਂਗੇ ਆਪਾਂ।
ਠੀਕ ਹੈ ਭਾਜੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਧੰਨਵਾਦ ਜੀ।
ਨਹੀਂ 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 ਸਰ, ਕੋਈ ਗੱਲ ਨਹੀਂ, ਸੱਚਾਈ ਹੋਏਗੀ ਬਿਲਕੁਲ, ਕਿਸੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ।
ਠੀਕ ਹੈ ਸਰ, ਠੀਕ ਹੈ, ਬਿਲਕੁਲ ਜੀ।
ਲੇਕਿਨ ਅਜੇ ਤੱਕ ਮੇਰੇ ਕੋਲ ਐਪਲੀਕੇਸ਼ਨ ਮੂਵ ਹੋਈ ਨਹੀਂ ਹੈ,
ਠੀਕ ਹੈ। ਪਰ ਉਹ ਜਿਵੇਂ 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 ਪਹਿਲਾਂ ਸ਼ਾਲੂ ਜੀ ਕਿਹਾ ਗਿਆ ਵੀ ਹਰਭਜਨ ਜੀ ਆਏ ਸੀ ਮੌਕਾ ਅਗਲੇ ਦਿਨ ਦੇਖਣ, ਉਹ ਤੁਹਾਡੇ ਧਿਆਨ 'ਚ ਹੈਗਾ ਸੀ ਸਾਰਾ ਮਾਮਲਾ ਜਿਹੜਾ ਇਹ?
ਕਿਉਂਕਿ ਜੇ ਹਾਂ ਅਗਲੇ ਦਿਨ ਐਸਐਚਓ ਸਾਹਿਬ ਕਹਿੰਦੇ ਸੀਗੇ ਵੀ ਤੁਸੀਂ ਹੰਸਰਾਜ ਨਹੀਂ ਗਿਆ, ਤੂੰ ਜਾ ਉੱਥੇ ਮੌਕੇ ਤੇ।
ਹਾਂ।
ਤੇ ਮੈਂ ਕਿਹਾ ਸਰ ਮੇਰੇ ਕੋਲ ਐਪਲੀਕੇਸ਼ਨ ਨਹੀਂ। ਕਹਿੰਦੇ ਨਹੀਂ ਤੇ ਜਾਓ ਉੱਥੇ, ਵਾਰ-ਵਾਰ ਫੋਨ ਆ। ਫਿਰ ਮੈਂ ਦੇਖਿਆ, ਮੌਕਾ ਦੇਖਿਆ ਸੀ ਸਾਰਾ, ਚੈੱਕ ਕੀਤਾ ਸੀਗਾ, ਖਲਾਰਾ ਤੇ ਬਹੁਤ ਪਿਆ ਹੋਇਆ ਸੀਗਾ। ਮੈਂ ਕਿਹਾ ਉਹਨਾਂ ਕੋਲ ਐਵੀਡੈਂਸ ਹੈਗੀ ਸੀ ਝਗੜੇ ਦੀ।
ਬਿਲਕੁਲ।
ਮੈਂ ਕਿਹਾ ਲੇਕਿਨ ਉੱਥੇ ਵਿੱਚ ਨਾ ਬਲੈਕ ਐਂਡ ਵਾਈਟ ਹੈ, ਮੈਂ ਕਿਹਾ ਹੁਣ ਕਲਰ ਵੱਡੀ ਕਰਕੇ ਦਿਓ ਵੀ ਜਿਸ ਤਰ੍ਹਾਂ ਮੈਂ ਉਹਨੂੰ ਫੋਕਸ ਕਰ ਸਕਾਂ ਵੀ ਦੇਖੋ ਇਹ ਤੂੰ ਹੈਗਾ ਵਾ।
ਤੇ ਸਰ ਆਂਢ ਗੁਆਂਢ ਵੀ ਜਿਹੜਾ ਉੱਥੋਂ ਲੋਕਾਂ ਦੇ ਬਿਆਨ ਵਗੈਰਾ ਜਾਂ ਲੋਕਾਂ ਨੂੰ ਪੁੱਛਿਆ ਜਾਊਗਾ ਵੀ ਕੀ ਕਾਰਨ ਝਗੜੇ ਦਾ ਹੋਇਆ ਕੀ ਹੈ ਜਾਂ ਕੀ ਕਾਰਨ ਕੀ ਹੈ?
ਰਿਟਨ ਤੇ ਲੈ ਲਾਂਗੇ ਨਾ ਆਪਾਂ, ਰਿਟਨ ਤੇ ਲੈ ਲਾਂਗੇ ਨਾ। ਜਿਹੜੇ ਕੋਈ ਘਰ ਅੱਗੇ ਪਏ ਲੱਗੇ ਰਿਟਨ ਚ। ਹੁਣ ਜੇ ਇੱਕ ਘਰ ਹੈਗੀ ਨਾ ਤੇ 10 ਘਰਾਂ ਅੱਗੇ ਰੌਲਾ ਮਤਲਬ ਖਿਲਾਰਾ ਪਿਆ ਨਾ।
ਬਿਲਕੁਲ ਸਰ, ਬਿਲਕੁਲ।
ਤੇ 10 ਘਰਾਂ ਵਿੱਚ ਚਾਰ ਘਰਾਂ ਦੇ ਸਟੇਟਮੈਂਟ ਲਵਾਂਗੇ ਨਾ ਵੀ ਇੱਥੇ ਕੌਣ ਕੌਣ ਆਇਆ ਸੀ, ਕਿੰਨੇ ਕਿੰਨੇ ਝਗੜੇ ਸੀ।
ਠੀਕ ਹੈ ਸਰ, ਠੀਕ ਹੈ।
ਸਟੇਟਮੈਂਟ ਦਵਾਂਗੇ ਆਪਾਂ ਕਰ।
ਠੀਕ ਹੈ ਜੀ, ਧੰਨਵਾਦ ਜੀ ਆਪਣਾ ਸਮਾਂ। Thank you.
Thank you, thank you.